ਮੁੱਖ ਮੰਤਰੀ Bhagwant Maan ਦਿੱਲੀ ਹਾਈ ਕਮਾਨ ਤੋਂ ਨਾਰਾਜ਼ ਹੋ ਗਏ ਨੇ। ਪਿਛਲੇ ਕਈ ਦਿਨਾਂ ਤੋਂ ਸਾਡੇ ਵੱਲੋਂ ਇਹ ਖਬਰ ਕੀਤੀ ਜਾ ਰਹੀ ਸੀ ਕਿ ਦਿੱਲੀ ਲੌਬੀ ਦੇ ਵਿਚਕਾਰ ਤੇ Bhagwant Maan ਦੇ ਵਿਚਕਾਰ ਸਭ ਕੁਝ ਅੱਛਾ ਨਹੀਂ ਹੈ, ਤੇ ਹੁਣ ਉਹ ਗੱਲ ਜਿਹੜੀ ਆ ਉਹ ਬਾਹਰ ਆ ਗਈ ਹੈ। ਜਲੰਧਰ ਜਿਮਨੀ ਚੋਣ ਨੂੰ ਲੈ ਕੇ ਪੰਜਾਬ ਦੇ ਵਿੱਚ ਸੱਤਾ ਦੇ ਪਾਵਰ ਸੈਂਟਰ ਜਿਹੜੇ ਆ ਉਹ ਦੋ ਬਣ ਚੁੱਕੇ ਆ, ਇੱਕ ਸੰਦੀਪ ਪਾਠਕ ਦਾ ਤੇ ਦੂਜਾ ਮੁੱਖ ਮੰਤਰੀ Bhagwant Maan ਦਾ। ਇੱਕ ਪਾਸੇ ਪਾਰਟੀ ਨੇ, ਹਾਈ ਕਮਾਨ ਨੇ ਫੈਸਲਾ ਕਰ ਲਿਆ ਕਿ ਜਲੰਧਰ ਜਿਮਨੀ ਚੋਣ ਜਿਹੜੀ ਹੈ ਉਹ ਸੰਦੀਪ ਪਾਠਕ ਦੀ ਅਗਵਾਈ ਦੇ ਵਿੱਚ ਲੜੀ ਜਾਊਗੀ। ਉਹਦੇ ਥੱਲੇ ਕਿਹੜੇ-ਕਿਹੜੇ ਵਿਧਾਇਕ ਤੇ ਮੰਤਰੀ ਕੰਮ ਕਰਨਗੇ, ਉਹਨਾਂ ਦੀ ਸਾਰੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਆਰਡਰ ਜਿਹੜੇ ਆ ਲਿਖਤੀ ਜਾਰੀ ਕਰ ਦਿੱਤੇ ਗਏ ਆ ਕਿ ਸੰਦੀਪ ਪਾਠਕ ਦੀ ਅਗਵਾਈ ਦੇ ਵਿੱਚ ਇਹ ਚੋਣ ਲੜੀ ਜਾਣੀ ਹੈ ਤੇ ਆਹ ਆਹ ਵਿਧਾਇਕ ਮੰਤਰੀ ਕੰਮ ਕਰਨਗੇ। ਦੂਜੇ ਪਾਸੇ ਮੁੱਖ ਮੰਤਰੀ Bhagwant Maan ਜਿਹੜੇ ਆਪਣਾ ਦਾਅਵਾ ਕਰ ਰਹੇ ਨੇ ਕਿ ਅਗਵਾਈ ਜਿਹੜੀ ਉਹ ਮੇਰੇ ਕੋਲ ਹੈ, ਜਿਮਨੀ ਚੋਣ ਦੀ ਕਮਾਨ ਜਿਹੜੀ ਹੈ ਉਹ ਮੇਰੇ ਕੋਲ ਹੈ, ਤੇ ਕੁਝ ਮੰਤਰੀਆਂ ਨੂੰ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿਣੀ ਪੈ ਗਈ ਕਿ ਜਲੰਧਰ ਜਿਮਨੀ ਚੋਣ ਦੀ ਕਮਾਨ ਮੁੱਖ ਮੰਤਰੀ Bhagwant Maan ਹੀ ਸਾਂਭਣਗੇ। ਅਜਿਹਾ ਕਿਉਂ ਚੱਲ ਰਿਹਾ? ਪਾਰਟੀ ਦੇ ਅੰਦਰ ਦੋ ਫਾੜ ਵਾਲਾ ਸਿਸਟਮ ਕਿਉਂ ਆ? ਕਿਉਂਕਿ ਅਸੀਂ ਕੁਝ ਦਿਨ ਪਹਿਲਾਂ ਵੀ ਇਹ ਤੇ ਗੱਲਬਾਤ ਅਸੀਂ ਕੀਤੀ ਸੀ ਕਿ ਅਲੱਗ-ਅਲੱਗ ਮੀਟਿੰਗਾਂ ਕੁਝ ਲੋਕ ਮੰਨਦੇ ਨਹੀਂ ਸੀ, ਤੇ ਹੁਣ ਇਹ ਸਾਰੀ ਗੱਲ ਬਾਹਰ ਆ ਗਈ ਹੈ। ਹੁਣ ਅਜਿਹਾ ਚੱਲ ਕਿਉਂ ਰਿਹਾ ਤੇ ਚੱਲੇਗਾ ਕਦੋਂ ਤੱਕ, ਤੇ ਇਹਦਾ ਫਾਇਦਾ ਨੁਕਸਾਨ ਕੀ? ਕੀ ਮੁੱਖ ਮੰਤਰੀ Bhagwant Maan ਦੇ ਉੱਪਰ ਕੋਈ ਨਜ਼ਲਾ ਡਿੱਗੇਗਾ ਜਾਂ ਕੀ ਕੁਝ ਗੱਲਬਾਤ ਹੈ, ਕਿ ਕੁਰਸੀ ਦੀ ਵੀ ਬਲੀ ਲਈ ਜਾ ਸਕਦੀ ਹੈ? ਸਾਰੀ ਖਬਰ ਤੇ ਵਿਸਤਾਰਪੂਰਵਕ ਅਹਿਮ ਜਿਹੜੀ ਚਰਚਾ ਕਰਨੀ ਹੈ। ਉਧਰ ਮੁੱਖ ਮੰਤਰੀ Bhagwant Maan ਪੰਜਾਬ ਦੇ ਵਿੱਚ ਬਿਜਲੀ ਪੈਦਾ ਕਰਨ ਦੇ ਵੱਡੇ ਵੱਡੇ ਦਾਅਵੇ ਕਰ ਰਹੇ ਸੀ, ਪਰ ਉਹ ਦਾਅਵਾ ਝੂਠਾ ਸਾਬਤ ਹੋਇਆ। ਇੱਕ ਮਹਿੰਗਾ ਜਿਹੜਾ ਪਾਵਰ ਪਲਾਂਟ ਖਰੀਦਣ ਦੀ ਵੀ ਗੱਲ ਕਰਦੇ ਸੀ ਕਿ ਅਸੀਂ ਉਹ ਖਰੀਦ ਲਿਆ, ਹੁਣ ਆਪਣੀ ਬਿਜਲੀ ਪੈਦਾ ਕਰਾਂਗੇ, ਪਰ ਅੰਕੜਿਆਂ ਅਨੁਸਾਰ ਪੰਜਾਬ ਸਭ ਤੋਂ ਵੱਧ ਬਿਜਲੀ ਖਰੀਦਣ ਵਾਲਾ ਸੂਬਾ ਬਣ ਗਿਆ। ਕਿਉਂ? ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ ਕਿ ਗਲੇ ਦਾ ਫੰਦਾ ਬਣਿਆ ਪੰਜਾਬ ਦੇ ਲਈ, ਪੰਜਾਬ ਸਰਕਾਰ ਦੇ ਲਈ। ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਆਪਾਂ ਆਪਣੇ ਦਰਸ਼ਕਾਂ ਨੂੰ ਕਈ ਦਿਨਾਂ ਦੇ ਦੱਸਦੇ ਆ ਰਹੇ ਹਾਂ ਕਿ ਦਿੱਲੀ ਲੌਬੀ ਤੇ Bhagwant Maan ਦੇ ਵਿਚਕਾਰ ਸਭ ਕੁਝ ਅੱਛਾ ਨਹੀਂ ਹੈ, ਆਪਸ ਦੇ ਵਿੱਚ ਸੰਬੰਧ ਜਿਹੜੇ ਆ ਉਹ ਠੀਕ ਨਹੀਂ ਹੈ। ਇਸੇ ਕਰਕੇ Bhagwant Maan ਦੇ ਵੱਲੋਂ ਮੀਟਿੰਗਾਂ ਜਿਹੜੀਆਂ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਮੰਥਨ ਦੇ ਤੌਰ ਤੇ ਵੱਖੋ ਵੱਖ ਵੱਖਰੀਆਂ ਕੀਤੀਆਂ ਗਈਆਂ, ਤੇ ਦੂਜੇ ਪਾਸੇ ਸੰਦੀਪ ਪਾਠਕ ਦੇ ਵੱਲੋਂ ਵੱਖਰੀਆਂ ਕੀਤੀਆਂ ਗਈਆਂ, ਉਧਰ ਰਾਘਵ ਚੱਢਾ ਦੇ ਵੱਲੋਂ ਵੱਖਰੀਆਂ ਕੀਤੀਆਂ ਗਈਆਂ। ਕੁਝ ਲੋਕ ਇਸ ਗੱਲ ਨੂੰ ਮੰਨਣ ਦਾ ਸੋਚ ਨਹੀਂ ਸੀ ਰਹੇ।
ਤੇ ਹੁਣ ਇਹ ਗੱਲ ਬਾਹਰ ਨਿਕਲ ਕੇ ਆ ਗਈ ਹੈ। ਹਾਈ ਕਮਾਨ ਨੇ ਇੱਕ ਲਿਖਤੀ ਆਰਡਰ ਜਾਰੀ ਕਰ ਦਿੱਤਾ ਜਿਹਦੇ ਵਿੱਚ ਕਿਹਾ ਗਿਆ ਕਿ ਸੰਦੀਪ ਪਾਠਕ ਦੀ ਅਗਵਾਈ ਦੇ ਵਿੱਚ ਇਹ ਚੋਣ ਲੜੀ ਜਾਣੀ ਆ ਤੇ ਆਹ ਆਹ ਵਿਧਾਇਕ ਤੇ ਮੰਤਰੀ ਥੱਲੇ ਉਹਨਾਂ ਦੇ ਕੰਮ ਕਰਨਗੇ। ਪਰ ਦੂਜੇ ਪਾਸੇ ਮੁੱਖ ਮੰਤਰੀ Bhagwant Maan ਕਹਿੰਦੇ ਨਾਰਾਜ਼ ਹੋ ਗਏ ਕਿ ਇਹ ਕਮਾਨ ਉਹਨੂੰ ਕਿਉਂ, ਮੈਂ ਮੁੱਖ ਮੰਤਰੀ ਹਾਂ, ਮੈਨੂੰ ਕਿਉਂ ਨਹੀਂ? ਤੇ ਉਹਨਾਂ ਨੇ ਖੁਦ ਹੀ ਐਲਾਨ ਕਰ ਦਿੱਤਾ ਕਿ ਇਹ ਕਮਾਨ ਜਿਹੜੀ ਹੈ ਉਹ ਮੇਰੇ ਕੋਲੇ ਹੈ। ਔਰ ਉਧਰ ਕੁਝ ਮੰਤਰੀਆਂ ਨੂੰ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਆਖਣੀ ਪੈ ਗਈ ਜਿਹੜੇ ਭਗਵੰਤ ਦੇ ਕਰੀਬੀ ਹੈ ਕਿ ਭਾਈ ਇਸ ਜਿਮਨੀ ਚੋਣ ਦੀ ਕਮਾਨ Bhagwant Maan ਦੇ ਕੋਲੇ ਹੈ। ਹੁਣ ਦੁਚਿੱਤੀ ਜਿਹੜਾ ਉੱਥੇ ਚੋਣ ਲੜ ਰਿਹਾ ਮਹਿੰਦਰ ਭਗਤ ਹੈ, ਉਹਦੇ ਲਈ ਵੀ ਆ ਕਿ ਮੈਂ ਕਿਹਦੇ ਨਾਲ ਤੁਰਨਾ, ਕਿਹਦੇ ਨਾਲ ਆਪਦਾ ਚੋਣ ਪ੍ਰਚਾਰ ਤੋਰਨਾ, ਮੁੱਖ ਮੰਤਰੀ ਦੇ ਨਾਲ ਤੋਰਨਾ ਜਾਂ ਸੰਦੀਪ ਪਾਠਕ ਦੇ ਨਾਲ ਤੋਰਨਾ। ਉਧਰ ਨਾਲ ਹੀ ਨਾਲ ਦੁਚਿੱਤੀ ਜਿਹੜੀ ਉਹਨਾਂ ਦੇ ਪ੍ਰਚਾਰ ਕਰਨ ਵਾਲੇ ਵਰਕਰਾਂ ਦੇ ਵਿੱਚ ਵੀ ਹੈ, ਉਧਰ ਵੋਟਰਾਂ ਦੇ ਵਿੱਚ ਤਾਂ ਫਿਰ ਹੈਗੀ ਹੋਈ ਹੈਗੀ ਹੈ। ਕਿਵੇਂ ਦੇਖਦੇ ਹੋ ਪੂਰੀ ਸਥਿਤੀ ਨੂੰ? ਇਹ ਸੱਤਾ ਦੇ ਪਾਵਰ ਸੈਂਟਰ ਜਿਹੜੇ ਬਣ ਗਏ ਨਵੇਂ ਔਰ ਦੋ ਦੋ ਬਣ ਗਏ, ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ? ਇਹ ਕਿੱਧਰਲੇ ਪਾਸੇ ਨੂੰ Aam Aadmi Party ਦੀ ਤੇ Bhagwant Maan ਦੀ ਸਿਆਸਤ ਲੈ ਕੇ ਜਾਊ?
ਆ ਸੁਖਵਿੰਦਰ ਜੀ, ਜਦੋਂ ਤੁਸੀਂ ਪ੍ਰੋਗਰਾਮ ਦੀ ਭੂਮਿਕਾ ਬੰਨ੍ਹ ਰਹੇ ਸੀ ਤਾਂ ਤੁਸੀਂ ਇੱਕ ਸ਼ਬਦ ਬੋਲਿਆ ਕਿ Bhagwant Maan ਕੇ ਆਪਣੀ ਹਾਈ ਕਮਾਨ ਨਾਲ ਨਾਰਾਜ਼ ਹੋ ਗਏ। ਜੇਕਰ ਅਸੀਂ ਇਦਾਂ ਕਹੀਏ ਕਿ ਹਾਈ ਕਮਾਨ ਜਿਹੜੀ ਹੈ ਇਸ ਵੇਲੇ Bhagwant Maan ਨਾਲ ਨਾਰਾਜ਼ ਨਜ਼ਰੀ ਆ ਰਹੀ ਹੈ, ਤੇ ਇਹ ਜ਼ਿਆਦਾ ਸੁਟੇਬਲ ਗੱਲ ਜਿਹੜੀ ਹੋਊਗੀ, ਕਿਉਂਕਿ ਜਿਸ ਤਰੀਕੇ ਨਾਲ ਹੁਣ ਹਾਈ ਕਮਾਨ ਤੇਰਾਂ ਜ਼ੀਰੋ ਤੋਂ ਬਾਅਦ Bhagwant Maan ਹੁਣੀ ਗੱਲ ਕਰਦੇ ਰਹੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਰਕੇ ਤੇਰਾਂ ਜ਼ੀਰੋ, ਪਰ ਗੇਮ ਜਿਹੜੀ ਉਲਟੀ ਪੈ ਗਈ, ਤਿੰਨ ਦੀ ਗੱਲ ਪੈ ਗਈ, ਤਾਂ ਉਸ ਤੋਂ ਲੈ ਕੇ ਹੁਣ ਤੱਕ ਵੇਖਿਆ ਜਾਵੇ ਤਾਂ ਹਾਈ ਕਮਾਨ ਜਿਹੜੀ ਆ Bhagwant Maan ਹੋਣਾਂ ਨਾਲ ਨਾਰਾਜ਼ ਜਿਹੜੀ ਚੱਲੀ ਆ ਰਹੀ ਆ। ਤੇ ਉਸ ਦਾ ਸਾਫ਼ ਪ੍ਰਮਾਣ ਇੱਥੋਂ ਮਿਲਦਾ ਕਿ ਸੰਦੀਪ ਪਾਠਕ ਵੱਲੋਂ, ਮਾਫ ਕਰਨਾ, ਸੰਦੀਪ ਪਾਠਕ ਨੂੰ ਇਸ ਜਿਮਨੀ ਚੋਣ ਦਾ ਜਿਹੜਾ ਇੰਚਾਰਜ ਬਣਾ ਕੇ ਇੱਥੇ ਭੇਜ ਦਿੱਤਾ ਜਾਂਦਾ, ਉਹਦੀ ਜ਼ਿੰਮੇਵਾਰੀ ਜਿਹੜੀ ਲਾ ਦਿੱਤੀ ਜਾਂਦੀ। ਇਸ ਤੋਂ ਵੱਡੀ ਹਾਈ ਕਮਾਨ ਦੀ ਨਾਰਾਜ਼ਗੀ ਸੁਖਵਿੰਦਰ ਜੀ ਮੇਰਾ ਨਹੀਂ ਖਿਆਲ ਕਿ ਕੋਈ ਹੋਰ ਹੋ ਸਕਦੀ ਹੋਵੇ। ਹਾਲਾਂਕਿ ਸੰਦੀਪ ਪਾਠਕ ਵੱਲੋਂ ਜਦੋਂ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੁੰਦਾ ਉਦੋਂ ਵੀ ਆਪਣੇ ਪੱਧਰ ਤੇ ਜਲੰਧਰ ਦੇ ਵਿੱਚ ਕੁਝ ਮੀਟਿੰਗਾਂ ਜਿਹੜੀਆਂ ਕੀਤੀਆਂ। ਉਸ ਤੋਂ ਬਾਅਦ ਰਾਘਵ ਚੱਢੇ ਨੇ ਵੀ ਮੋਹਾਲੀ 'ਚ ਮੀਟਿੰਗਾਂ ਕੀਤੀਆਂ, ਘੱਟ ਤੋਂ ਘੱਟ ਮੇਰੇ ਖਿਆਲ ਦੋ ਦਰਜਨ ਵਿਧਾਇਕਾਂ ਦੇ ਨਾਲ, ਤੋਂ ਉਹਨਾਂ ਦੇ ਵਿੱਚ ਲੋਕ ਸਭਾ ਦੇ ਹਾਰੇ ਹੋਏ ਉਮੀਦਵਾਰ ਵੀ ਸਨ। ਚਲੋ ਉਹ ਗੱਲਾਂ ਬੀਤੇ ਦੀਆਂ ਗੱਲਾਂ ਨੇ। ਹੁਣ ਜਿਹੜੀਆਂ ਸਥਿਤੀਆਂ ਨੇ ਸੁਖਵਿੰਦਰ ਜੀ ਬੜੀਆਂ ਦਿਲਚਸਪ ਜਿਹੜੀਆਂ ਖਾਸ ਤੌਰ ਤੇ ਜਲੰਧਰ ਦੀ ਜਿਮਨੀ ਚੋਣ ਉੱਤੇ ਬਣ ਗਈਆਂ, ਖਾਸ ਕਰਕੇ ਇਸ ਪੱਖ ਤੋਂ ਕਿ ਇੱਕ ਪਾਸੇ ਤਾਂ ਹਾਈ ਕਮਾਨ ਜਿਹੜੀ ਆ ਸੰਦੀਪ ਪਾਠਕ ਨੂੰ ਅਧਿਕਾਰਤ ਤੌਰ ਤੇ ਇਸ ਜਿਮਨੀ ਚੋਣ ਦਾ ਇੰਚਾਰਜ ਜਾਂ ਕਮਾਨ ਜਿਹੜੀ ਆ ਉਸ ਨੂੰ ਸੌਂਪਦੇ ਪਏ ਆ, ਵਿਧਾਇਕਾਂ ਦੀਆਂ ਲਿਸਟਾਂ, ਦੂਸਰੇ ਪਾਸੇ ਮੰਤਰੀਆਂ ਦੀਆਂ, ਟੋਟਲ ਜਿਹੜੀ ਜ਼ਿੰਮੇਵਾਰੀ ਆ ਜਿਹੜੀ ਆ ਉਹ ਸੰਦੀਪ ਪਾਠਕ ਨੂੰ ਹਾਈ ਕਮਾਨ ਵੱਲੋਂ ਦੇ ਦਿੱਤੀ ਜਾਂਦੀ। ਪਰ ਦੂਜੇ ਪਾਸੇ Bhagwant Maan ਹੁਣੀ ਜਿਹੜੇ ਨੇ ਉਹ ਆਪਣੇ ਆਪ ਨੂੰ ਜਦੋਂ ਪਰਦੇ ਤੋਂ ਪਰਾਂ ਹੋਣ ਦੀ ਮਹਿਸੂਸ ਕਰਦੇ ਕਿ ਹਾਈ ਕਮਾਨ ਵੱਲੋਂ ਸ਼ਾਇਦ ਉਹਨਾਂ ਨੂੰ ਇਸ ਸਰਗਰਮ ਜਿਹੜਾ ਸਿਆਸੀ ਦ੍ਰਿਸ਼ ਹੈ ਇਹ ਤੋਂ ਦੂਰ ਕੀਤਾ ਜਾ ਰਿਹਾ, ਉਹ ਕੱਲ ਸਤਿਗੁਰੂ ਕਬੀਰ ਭਵਨ ਜਾਂਦੇ ਜਿਹੜਾ ਕਬੀਰ ਦਿਵਸ ਦਾ, ਉੱਥੇ ਜਾ ਕੇ ਖੁਦ ਹੀ ਐਲਾਨ ਕਰ ਦਿੰਦੇ ਕਿ ਨਹੀਂ, ਇਹ ਚੋਣਾਂ ਆ ਮੈਂ ਪੂਰਨ ਤੌਰ ਤੇ ਮੇਰੀ ਕਮਾਨ ਹੇਠਾਂ ਹੀ ਲੜੀਆਂ ਜਾਣਗੀਆਂ, ਮੈਂ ਇੱਥੇ ਦੋ ਜਾਂ ਤਿੰਨ ਦਿਨ ਰਿਹਾ ਕਰਦਾ, ਉਸ ਤੋਂ ਬਾਅਦ ਇਹ ਜਿਹੜਾ ਮੇਰਾ ਘਰ ਹੋਊਗਾ ਇਹ ਮਾਝੇ ਤੇ ਤਾਂ ਦੁਆਬੇ ਦਾ ਮੁੱਖ ਮੰਤਰੀ ਦਫ਼ਤਰ ਬਣ ਜਾਊਗਾ, ਅਧਿਕਾਰੀ ਵੀ ਇੱਥੇ ਹੋਣਗੇ, ਉਹ ਇਸ ਪਾਸੇ ਉਹ ਤੁਰੇ। ਭਾਵ ਉਹਨਾਂ ਨੇ ਸਾਫ਼ ਤੌਰ ਤੇ ਹਾਈ ਕਮਾਨ ਦੇ ਸਾਹਮਣੇ ਇੱਕ ਕਿਸਮ ਦੇ ਨਾਲ ਅਸੀਂ ਬਗਾਵਤ ਦਾ ਜਿਹੜਾ ਬਿਗਲ ਆ ਉਹ ਵਜਾ ਦਿੱਤਾ ਕਿ ਹਾਂ ਵੀ ਠੀਕ ਆ, ਤੁਸੀਂ ਆਪਣੇ ਪੱਧਰ ਤੇ ਜੋ ਕਰਨਾ ਤੁਸੀਂ ਕਰ ਲਓ, ਪਰ ਮੈਂ ਮੈਂ ਆਪਣੇ ਪੱਧਰ ਤੇ ਕਰਾਂਗਾ, ਇਹ ਜਿਹੜੀ ਚੋਣ ਦੀ ਕਮਾਨ ਜਿਹੜੀ ਆਪਣੇ ਹੱਥ 'ਚ ਰੱਖਾਂਗਾ। ਤਾਂ ਸਿੱਧੂ ਸਾਹਿਬ, ਇਹ Bhagwant Maan ਹੋਣਾ ਦਾ ਕੋਈ ਪਹਿਲਾ ਇਸ ਤਰ੍ਹਾਂ ਦਾ ਕੰਮ ਨਹੀਂ ਹੈਗਾ। ਬੀਤੇ ਲੰਮੇ ਸਮੇਂ ਤੋਂ ਕਈ ਵਾਰੀ ਅਸੀਂ ਪ੍ਰੋਗਰਾਮਾਂ 'ਚ ਚਰਚਾ ਕੀਤੀ ਆ ਕਿ ਹਮੇਸ਼ਾ ਉਹ ਆਪਣੀ ਗੱਲ ਮਨਾਉਣ ਦਾ ਯਤਨ ਕਰਦੇ ਆ, ਖਾਸ ਤੌਰ ਤੇ ਉਦੋਂ, ਔਰ ਗੱਲਾਂ ਉਹਨਾਂ ਨੇ ਮਨਵਾਈਆਂ ਵੀ ਉਦੋਂ ਕਿ ਜਦੋਂ ਦੇ arvind kejriwal ਜੇਲ੍ਹ 'ਚ ਨੇ, ਤਾਂ Bhagwant Maan ਸਮੁੱਚੇ ਤੌਰ ਤੇ ਆਪਣੇ ਆਪ ਨੂੰ ਸਾਰੀ ਕਮਾਨ ਜਿਹੜੀ ਲੋਕ ਸਭਾ ਦੀਆਂ ਚੋਣਾਂ ਸੀ ਤੇ ਦੂਜੇ ਪਾਸੇ Aam Aadmi Party ਦੀ ਸਰਕਾਰ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਉਹਨਾਂ ਨੇ ਸਰਵੋਤਮ ਜਿਹੜਾ ਸਿੱਧ ਕੀਤਾ। ਤੇ ਸ਼ਾਇਦ ਇਹ ਗੱਲਾਂ ਜਿਹੜੀਆਂ ਨੇ ਹਾਈ ਕਮਾਨ ਨੂੰ ਪਸੰਦ ਜਿਹੜੀਆਂ ਸਮੇਂ-ਸਮੇਂ ਤੇ ਨਹੀਂ ਆਈਆਂ। ਤਾਂ ਹੁਣ ਜਦੋਂ ਜਿਮਨੀ ਚੋਣ ਸਿਰ ਤੇ ਆ ਗਈ ਆ, ਤਾਂ ਆਹ ਜਿਹੜੀ ਜਿਮਨੀ ਚੋਣ ਆ ਸਿਰਫ ਆਪ ਵਾਸਤੇ ਨਹੀਂ ਬਲਕਿ ਸਾਰੀ ਪਾਰਟੀਆਂ ਵਾਸਤੇ ਇੱਕ ਵਕਾਰ ਦੀ ਗੱਲ ਜਿਹੜੀ ਬਣੀ ਹੋਈ ਆ ਸੀਟ ਜਿਹੜੀ ਆ। ਪਰ ਅਸੀਂ ਕਿਉਂਕਿ Aam Aadmi Party ਦੀ ਗੱਲ ਕਰ ਰਹੇ ਹਾਂ, ਤਾਂ Aam Aadmi Party ਜਿਹੜੀ ਹਾਈ ਕਮਾਨ ਇਹ ਸੋਚਦੀ ਆ ਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜੋ Aam Aadmi Party ਦਾ ਬੁਰਾ ਹਾਲ ਹੋਇਆ, ਉਸ ਦੀ ਜ਼ਿੰਮੇਵਾਰੀ ਸਿੱਧੀ ਤੇ ਸਿੱਧੀ Bhagwant Maan ਹੋਣਾ ਦੇ ਸਿਰ ਤੇ ਹੈ। ਕਿਉਂਕਿ Bhagwant Maan ਹੁਣੀ ਜਿਹੜੀ ਚੋਣ ਸੀ Bhagwant Maan ਦੇ ਨਾਮ ਤੇ ਲੜੀ ਗਈ, arvind kejriwal ਹੁਣੀ ਉਹ ਕਹਿ ਕੇ ਗਏ ਸੰਸਦ ਵਿੱਚ ਵੀ Bhagwant Maan, ਪਰ ਜਿਹੜੀ Bhagwant Maan ਦੀਆਂ ਨੀਤੀਆਂ ਸ਼ਾਇਦ ਇਸ ਚੋਣਾਂ ਦੇ ਵਿੱਚ ਉਹੋ ਜਿਹਾ ਨਹੀਂ ਕੁਝ ਕਰ ਪਾਈਆਂ ਕਿ ਜੋ ਕੁਝ ਹਾਈ ਕਮਾਨ ਚਾਹੁੰਦੀ ਸੀ। ਤੇ ਇਸੇ ਕਰਕੇ ਚੋਣ ਰਣਨੀਤੀਕਾਰ ਸੰਦੀਪ ਪਾਠਕ ਨੂੰ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਪੰਜਾਬ ਦੇ ਵਿੱਚ ਜਿਹੜਾ ਇੰਚਾਰਜ ਜਿਹੜਾ ਉਹ ਲਾ ਦਿੱਤਾ ਗਿਆ। ਹੁਣ ਸਥਿਤੀਆਂ ਦੋ ਬਣ ਗਈਆਂ, ਜਿਸ ਤਰੀਕੇ ਨਾਲ ਤੁਸੀਂ ਕਿ ਉੱਥੋਂ ਦੇ Aam Aadmi Party ਦੇ ਵਿਧਾਇਕ ਵੀ ਪਰੇਸ਼ਾਨ ਨੇ, ਦੂਸਰੇ ਪਾਸੇ ਜਿਹੜੇ ਸਮਰਥਕ ਨੇ ਉਹ ਵੀ ਪਰੇਸ਼ਾਨ ਨੇ ਕਿ ਉਹ ਕਿਹੜੇ ਪਾਸੇ ਜਾਣ ਜਾਂ ਕਿਹੜੇ ਪਾਸੇ ਨਾ ਜਾਣ। ਤੇ ਕਹਿੰਦੇ ਕਿ ਮਜਬੂਰੀ ਦੇ ਵਿੱਚ ਜਿਹੜੇ Aam Aadmi Party ਦੇ ਵਿਧਾਇਕ ਜਾਂ ਮੰਤਰੀ ਜਿਹੜੇ ਕੱਲ ਸੰਦੀਪ ਪਾਠਕ ਨਾਲ ਤੁਰੇ ਸੀ, ਜਦੋਂ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ ਸਟੇਜ ਤੋਂ, ਉਦੋਂ ਉਹ ਜਾ ਕੇ ਉਹਨਾਂ ਨੂੰ ਪ੍ਰੈਸ ਕਾਨਫਰੰਸ ਜਿਹੜੀ ਕਰਨੀ ਪਈ। ਤੇ ਈਵਨ ਕਿ ਜਿਹੜੇ ਮਹਿੰਦਰ ਭਗਤ ਹੋਣੀ ਆ ਉਹ ਵੀ ਇਸ ਵੇਲੇ ਛੇ ਪੰਜ ਦੀ ਸਥਿਤੀ 'ਚ ਨੇ, ਕਿਉਂਕਿ ਖਾਸ ਕਰਕੇ ਉਦੋਂ ਜਦੋਂ ਸਾਰਾ ਦਿਨ ਜਿਸ ਦਿਨ ਉਹਨਾਂ ਨੇ ਕਾਗਜ਼ ਆਪਣੇ ਭਰਨੇ ਸੀ, ਨਾਮਜ਼ਦਗੀ ਪੱਤਰ ਜਾਰੀ ਭਰਨਾ ਸੀ ਉੱਥੇ, ਤੇ ਕਹਿੰਦੇ ਉਹ ਸਾਰਾ ਦਿਨ ਵੇਟ ਕਰਦੇ ਰਹੇ ਪਰ ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚੇ ਨਹੀਂ, ਤਾਂ ਉਹ ਜਲੰਧਰ ਪਹੁੰਚਣ ਦੀ ਬਜਾਏ ਉਹ ਦਿੱਲੀ ਨੂੰ ਚਲੇ ਗਏ। ਤਾਂ ਇਸ ਕਰਕੇ ਹਰਪਾਲ ਸਿੰਘ ਚੀਮਾ, ਅਮਨ ਅਰੋੜਾ ਜਾਂ ਇਹਨਾਂ ਨੇ ਜਾ ਕੇ ਜਿਹੜੇ ਕਾਗਜ਼ ਜਿਹੜੇ ਨੇ ਉੱਥੇ ਦਾਖਲ ਜਿਹੜੇ ਉਹ ਕਰਵਾਏ ਇਹ ਮਹਿੰਦਰ ਭਗਤ ਦੇ ਨਾਲ। ਤਾਂ ਅਜਿਹੀ ਸਥਿਤੀ ਦੇ ਵਿੱਚ Aam Aadmi Party ਦਾ ਉਮੀਦਵਾਰ ਉਹ ਵੀ ਇਸ ਵੇਲੇ ਦੁਚਿੱਤੀ ਚ ਆ ਕਿ ਹਾਂ ਭਈ ਉਹ ਕਿਹਦੇ ਵੱਲ ਜਾਵੇ, ਮੁੱਖ ਮੰਤਰੀ ਸਾਹਿਬ ਦੇ ਨਿਰਦੇਸ਼ਾਂ ਕੰਮ ਕਰੇ ਜਾਂ ਪਾਰਟੀ ਦੇ ਜਿਹੜੇ।
ਮੀਟਿੰਗ ਕਰਕੇ ਵੀ ਨਾਰਾਜ਼ ਹੋ ਗਏ, ਕਹਿੰਦੇ ਕਿ ਵੀਹ ਨੂੰ ਜਿਹੜਾ ਆਉਣਾ ਸੀ ਮੁੱਖ ਮੰਤਰੀ ਨੇ, ਔਰ ਵੀਹ ਨੂੰ ਇਸ ਕਰਕੇ ਨਹੀਂ ਆਏ, ਕਹਿੰਦੇ ਸੰਦੀਪ ਪਾਠਕ ਨੇ ਆਪਣੇ ਤੌਰ ਤੇ ਉੱਥੇ ਮੀਟਿੰਗ ਰੱਖ ਲਈ ਤੇ ਮੁੱਖ ਮੰਤਰੀ ਨਾਰਾਜ਼ ਹੋ ਗਏ ਇਸ ਗੱਲ ਤੋਂ।
ਮੁੱਖ ਮੰਤਰੀ ਸਾਹਿਬ ਤਾਂ ਗੱਲ ਗੱਲ ਤੇ ਇਸ ਵੇਲੇ ਨਾਰਾਜ਼ ਹੋ ਰਹੇ ਹੈ, ਕਿਉਂਕਿ ਜਦੋਂ ਦਾ ਹਾਈਕਮਾਨ ਦਾ ਜਿਹੜੇ ਅਸੀਂ ਕਹਿ ਸਕਦੇ ਕਿ ਦਖਲ ਅੰਦਾਜ਼ੀ, ਹਾਲਾਂਕਿ ਪੰਜਾਬ ਦੇ ਵਿੱਚ ਤਾਂ ਦਿੱਲੀ ਲੌਬੀ ਦੀ ਹਾਈਕਮਾਨ ਦੀ ਦਖਲ ਅੰਦਾਜ਼ੀ ਤੇ ਰਹੀ ਰਹੀ ਹੈ, ਚਾਹੇ ਪੁਲਿਸ ਅਫਸਰਾਂ ਦੀਆਂ ਚਾਹੇ ਦੂਜੇ ਅਧਿਕਾਰੀਆਂ ਦੀਆਂ ਬਦਲੀਆਂ ਜਾਂ ਨਿਯੁਕਤੀਆਂ ਹੋਣ, ਚੱਲਦਾ ਤਾਂ ਸਭ ਕੁਝ ਦਿੱਲੀ ਤੋਂ ਆ। ਪਰ ਜਦੋਂ ਇਹ ਚੋਣ ਮੁਹਿੰਮ ਦੇ ਵਿੱਚ ਹਾਈਕਮਾਨ ਨੇ ਇੰਟਰਫੇਰੈਂਸ ਕੀਤੀ, ਇੰਟਰਫੇਰੈਂਸ ਥੋੜੀ ਨਹੀਂ ਕੀਤੀ, ਸਪਸ਼ਟ ਰੂਪ ਚ ਕਰ ਦਿੱਤੀ, ਤਾਂ ਇਹ ਗੱਲ Bhagwant Maan ਹੋਣਾ ਨੂੰ ਜਿਹੜੀ ਉਹ ਪਸੰਦ ਜਿਹੜੀ ਉਹ ਨਹੀਂ ਆਈ। ਤਾਂ ਇਸੇ ਹੀ ਕਾਰਨ ਉਹ ਨਹੀਂ ਉਦਣ ਜਦੋਂ ਭਗਵੰਤ ਮਹਿੰਦਰ ਭਗਤ ਹੋਣਾ ਨੇ ਕਾਗਜ਼ ਭਰਨੇ ਸੀ ਉਦੋਂ ਉਹ ਨਹੀਂ ਆਏ। ਹੁਣ ਜਿਹੜੀਆਂ ਸਥਿਤੀਆਂ ਨੇ ਸੁਖਵਿੰਦਰ ਜੀ, ਉੱਥੇ ਇਹੋ ਜਿਹੀਆਂ ਬਣ ਗਈਆਂ ਨੇ, Aam Aadmi Party ਦੇ ਵਰਕਰ ਵੀ, ਸਮਰਥਕ ਵੀ, ਮੰਤਰੀ ਵੀ, ਚੇਅਰਮੈਨ ਵੀ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹ ਮੁੱਖ ਮੰਤਰੀ ਸਾਹਿਬ ਵੱਲ ਜਾਣ ਜਾਂ ਸੰਦੀਪ ਪਾਠਕ ਹੋਣਾ ਵੱਲ ਜਾਣ। ਤੇ ਇਸ ਦਾ ਸਿੱਧਾ ਨੁਕਸਾਨ ਸਿੱਧੂ ਸਾਹਿਬ ਜਿਹੜਾ ਆ ਉਹ Aam Aadmi Party ਦੇ ਉਮੀਦਵਾਰ ਤੋਂ ਹੀ ਜਿਹੜਾ ਹੁੰਦਾ ਉਹ ਨਜ਼ਰੀ ਆਉਂਦਾ। ਚਲੋ ਉਹ ਇੱਕ ਸਥਿਤੀਆਂ ਅਲੱਗ ਨੇ, ਗੱਲ ਅਸੀਂ Bhagwant Maan ਹੋਣਾ ਦੀ ਕਰ ਰਹੇ ਹਾਂ। ਹੁਣ ਚੌਵੀ ਜਾਂ ਪੱਚੀ ਨੂੰ, ਕੱਲ੍ਹ ਜਾਂ ਪਰਸੋਂ, ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਦਾ ਜਿਹੜਾ ਫੈਸਲਾ ਜਿਹੜਾ ਹਾਈ ਕੋਰਟ ਦੇ ਵਿੱਚ ਸੁਰੱਖਿਅਤ ਪਿਆ, ਉਹਦੇ ਸੰਬੰਧੀ ਫੈਸਲਾ ਜਿਹੜਾ ਆਉਣਾ ਚੌਵੀ ਜਾਂ ਪੱਚੀ ਨੂੰ ਆ ਸਕਦਾ ਹੈ। ਤੇ ਸਿੱਧੂ ਸਾਹਿਬ, ਜੇਕਰ ਜ਼ਮਾਨਤ ਹੋ ਜਾਂਦੀ ਹੈ, ਜੇਕਰ ਹਾਈ ਕੋਰਟ ਜਿਹੜੀ ਆ ਹੇਠਲੀ ਅਦਾਲਤ ਦੇ ਹੁਕਮ ਨੂੰ ਜਿਹੜਾ ਬਿਲਕੁਲ ਮੰਨ ਲੈਂਦੀ ਹੈ, ਜ਼ਮਾਨਤ ਹੋ ਜਾਂਦੀ ਹੈ, ਤਾਂ ਤੁਸੀਂ ਇਸ ਗੱਲ ਨੂੰ ਮਹਿਸੂਸ ਕਰੋਗੇ ਜਾਂ ਦੇਖੋਗੇ ਕਿ ਪੰਜਾਬ ਦਾ ਸਿਆਸੀ ਦ੍ਰਿਸ਼ ਕਿੰਨੀ ਤੇਜ਼ੀ ਨਾਲ ਬਦਲੂਗਾ। ਕਿਉਂਕਿ ਅਜੇ ਸੰਦੀਪ ਪਾਠਕ, ਰਾਘਵ ਚੱਢਾ ਹੁਣੀ ਆਪਣੇ ਪੱਧਰ ਤੇ ਪਾਰਟੀ ਦੇ, ਕਿਉਂਕਿ ਸਰ ਉਹ ਨੇਤਾ ਨੇ, ਰੀੜ੍ਹ ਦੀ ਅਸੀਂ ਕਹਿ ਸਕਦੇ ਕਿ ਹੱਡੀ ਦੇ ਰੂਪ 'ਚ ਉਹ ਕੰਮ ਕਰਦੇ ਪਏ ਸੰਦੀਪ ਪਾਠਕ ਹੁਣੀ। ਤਾਂ ਜੇਕਰ ਸੰਦੀਪ ਪਾਠਕ ਹੋਣਾ ਨੇ ਇਹ ਜਿਹੜੀ ਚੋਣ ਮੁਹਿੰਮ ਆਪਣੇ ਹੱਥ 'ਚ ਲੈ ਲਈ ਆ ਜਾਂ ਹਾਈਕਮਾਨ ਨੇ ਉਹਨਾਂ ਨੂੰ ਦੇ ਦਿੱਤੀ ਆ, ਤਾਂ ਫਿਰ ਸੁਭਾਵਕ ਹੈ ਕਿ ਇਹ ਇਸ਼ਾਰਾ ਜਿਹੜਾ ਸੰਦੀਪ ਪਾਠਕ ਨੇ ਆਪਣੇ ਪੱਧਰ ਦੇ ਉੱਤੇ ਨਹੀਂ ਲਿਆ, ਮਤਲਬ ਇਹ ਫੈਸਲਾ ਆਪਣੇ ਪੱਧਰ ਤੇ ਨਹੀਂ ਲਿਆ, ਬਲਕਿ ਇਹ ਫੈਸਲਾ ਕਿਤੋਂ ਹੋਰ ਕਿਤੋਂ ਹੋਇਆ, ਤਾਂ ਉਹ ਫੈਸਲਾ ਹੋਰ ਕਿਤੋਂ, ਚਾਹੇ ਉਹ ਸੁਨੀਤਾ ਕੇਜਰੀਵਾਲ ਵੱਲੋਂ ਹੋ ਸਕਦਾ ਤੇ ਜਾਂ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਵੱਲੋਂ ਹੋ ਸਕਦਾ ਹੈ। ਤਾਂ ਹੀ ਸੰਦੀਪ ਪਾਠਕ ਵੱਲੋਂ ਇਹ ਫੈਸਲਾ
ਸੰਦੀਪ ਪਾਠਕ ਉਹਨਾਂ ਦੇ ਫੈਸਲੇ ਅਣਖੀ ਸਾਹਿਬ ਆਪਾਂ ਨੂੰ ਪਤਾ ਉੱਪਰੋਂ ਹੀ ਹੁੰਦੇ ਆ, ਔਰ ਜੇ ਆਪਾਂ ਹਾਈਕਮਾਨ ਦੀ ਗੱਲ ਕਰੀਏ ਤਾਂ ਹਾਈਕਮਾਨ ਤੋਂ ਸੰਦੀਪ ਪਾਠਕ ਨੂੰ ਵੱਖ ਕਰਕੇ ਥੋੜੀ ਦੇਖਿਆ ਜਾ ਸਕਦਾ ਹੈ। ਹਾਈਕਮਾਨ ਆਪਣੇ ਆਪ ਦੇ ਵਿੱਚ ਸੰਦੀਪ ਪਾਠਕ ਹਾਈਕਮਾਨ ਹੈ।
ਆ ਬਿਲਕੁਲ ਬਿਲਕੁਲ। ਪਰ ਫਿਰ ਵੀ ਸੁਖਵਿੰਦਰ ਜੀ, ਆਪਾਂ ਇਹ ਕਹਿ ਸਕਦੇ ਕਿ ਜਿਹੜਾ ਚਿਹਰਾ ਹੈਗਾ ਇਸ ਵੇਲੇ ਅਰਵਿੰਦ ਕੇਜਰੀਵਾਲ ਦਾ ਚਿਹਰਾ ਹੈਗਾ। ਅਰਵਿੰਦ ਕੇਜਰੀਵਾਲ ਆਫਟਰ ਫਿਰ ਵੀ ਸੁਪਰੀਮੋ ਜਿਹੜੇ ਉਹ ਮੰਨੇ ਜਾਂਦੇ ਨੇ। ਤਾਂ ਜੇਕਰ ਹਾਈ ਕੋਰਟ ਜਿਹੜਾ ਫੈਸਲਾ ਇਹਨੂੰ ਜ਼ਮਾਨਤ ਤੇ ਫੈਸਲਾ,
ਪਰ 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 ਅਰਵਿੰਦ ਕੇਜਰੀਵਾਲ ਦੀ ਮਨਜ਼ੂਰੀ ਅਰਵਿੰਦ ਕੇਜਰੀਵਾਲ ਦੀ ਮਨਜ਼ੂਰੀ ਤੋਂ ਬਿਨਾਂ ਅਣਖੀ ਸਾਹਿਬ ਸੰਦੀਪ ਪਾਠਕ ਜਿੰਨੇ ਕੁ ਆਪਾਂ ਉਹਨਾਂ ਨੂੰ ਜਾਣਦੇ ਹਾਂ, ਅਰਵਿੰਦ ਕੇਜਰੀਵਾਲ ਦੀ ਮਨਜ਼ੂਰੀ ਤੋਂ ਬਿਨਾਂ ਇਸ ਤਰੀਕੇ ਨਾਲ ਪੰਜਾਬ ਦੇ ਮਸਲਿਆਂ ਦੇ ਵਿੱਚ ਦਖਲ ਨਹੀਂ ਦਿੰਦੇ ਸੰਦੀਪ ਪਾਠਕ, ਇਹ ਗੱਲ ਜ਼ਰੂਰ ਹੈ।
ਹਾਂ ਮੈਂ ਬਿਲਕੁਲ ਹਾਂ ਇਹੋ ਹੀ ਗੱਲ ਮੈਂ ਕਹਿਣੀ ਚਾਹੁੰਦਾ ਸਾਂ ਜੋ ਵੀ ਤੁਸੀਂ ਪੂਰਨ ਤੌਰ ਤੇ ਸਪਸ਼ਟ ਜਿਹੜੀ ਕਰ ਦਿੱਤੀ ਆ। ਤੇ ਜੇਕਰ ਅਰਵਿੰਦ ਕੇਜਰੀਵਾਲ ਵੱਲੋਂ ਇਸ਼ਾਰਾ ਉੱਤੋਂ ਆਇਆ ਤੇ ਮੁੱਖ ਮੰਤਰੀ ਸਾਹਿਬ ਨੂੰ ਸਾਈਡਲਾਈਨ ਕੀਤਾ ਗਿਆ, ਤੇ ਜੇ ਮੁੱਖ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਜਾਂਦੀ ਆ, ਤਾਂ ਸਿੱਧੂ ਸਾਹਿਬ ਫਿਰ ਇਸ ਜਿਮਨੀ ਚੋਣ ਤੋਂ ਬਾਅਦ ਪੰਜਾਬ 'ਚ ਵੱਡੇ ਪੱਧਰ ਤੇ ਸਿਆਸੀ ਮੰਤਰੀ ਤੇ ਪ੍ਰਸ਼ਾਸਨ 'ਚ ਜਿਹੜਾ ਫੇਰ ਬਦਲ ਹੋ ਸਕਦਾ। ਤੇ ਇਹਦੀ ਜਿਹੜੀ ਗੱਲ ਆ, ਪ੍ਰਤਾਪ ਸਿੰਘ ਬਾਜਵਾ ਨੇ ਵੀ ਕੱਲ੍ਹ ਇੱਕ ਨਿੱਜੀ ਟੀਵੀ ਚੈਨਲ ਤੇ ਗੱਲਬਾਤ ਕਰਦੇ ਆ ਉੱਥੇ ਦਿੱਤੀ ਹੈ ਕਿ ਇਸ ਜਿਮਨੀ ਚੋਣ ਤੋਂ ਬਾਅਦ ਤੁਸੀਂ ਦੇਖਣਾ ਕਿ ਪੰਜਾਬ ਦੀ Aam Aadmi Party ਦੇ ਤੇ ਸਰਕਾਰ ਦੇ ਵਿੱਚ ਕਿਸ ਤਰੀਕੇ ਨਾਲ ਵੱਡੇ ਪੱਧਰ ਤੇ ਰੱਦੋ ਬਦਲ ਜਿਹੜਾ ਹੋ ਸਕਦਾ ਹੈ। ਤਾਂ ਉਹਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਕੁਰਸੀ ਦੀ ਬਲੀ ਵੀ ਲਈ ਜਾ ਸਕਦੀ ਹੈ, ਜਾਂ ਇੱਕ ਧੜੇਬਾਜ਼ੀ ਅਸੀਂ ਕਹਿ ਸਕਦੇ ਉੱਭਰ ਵੀ ਸਕਦੀ, ਬਹੁਤ ਕੁਝ ਇਦਾਂ ਦਾ ਹੋ ਸਕਦਾ ਕਿ ਜਦੋਂ ਅਰਵਿੰਦ ਕੇਜਰੀਵਾਲ ਹੁਣੀ ਬਾਹਰ ਆਉਣਗੇ। ਕਿਉਂਕਿ ਤੁਸੀਂ ਆਪਾਂ ਇੱਕ ਪ੍ਰੋਗਰਾਮ 'ਚ ਗੱਲ ਕੀਤੀ ਸੀ ਕਿ ਜਦੋਂ Bhagwant Maan ਹੁਣੀ ਅਰਵਿੰਦ ਕੇਜਰੀਵਾਲ ਨੂੰ ਮਿਲਣ ਗਏ ਤਾਂ ਉਹਨਾਂ ਨੇ ਪ੍ਰੈਸ ਨਾਲ ਕੋਈ ਗੱਲਬਾਤ ਨਹੀਂ ਕੀਤੀ, ਅੰਦਰੋਂ ਮਿਲੇ ਤੇ ਚੁੱਪ ਕਰਕੇ ਘਰ ਆ ਗਏ, ਵਾਪਸ ਆ ਗਏ ਪੰਜਾਬ। ਤਾਂ ਸੁਭਾਵਕ ਹੈ ਕਿ ਸਿੱਧੂ ਸਾਹਿਬ ਇਸ ਵੇਲੇ ਦਿੱਲੀ ਹਾਈਕਮਾਨ ਤੇ ਪੰਜਾਬ ਦੀ Aam Aadmi Party ਦੇ ਵਿਚਕਾਰ ਸਭ ਕੁਝ ਅੱਛਾ ਜਿਹੜਾ ਉਹ ਨਹੀਂ ਹੈਗਾ। ਇਸ ਦਾ ਕਾਰਨ ਚਾਹੇ Bhagwant Maan ਹੋਣਾ ਦੀਆਂ ਤਾਨਾਸ਼ਾਹੀ ਨੀਤੀਆਂ ਕਹਿ ਲਓ, ਚਾਹੇ ਦਿੱਲੀ ਹਾਈਕਮਾਨ ਦਾ ਦਬਾਅ ਕਹਿ ਲਓ, ਚਾਹੇ ਇਸ ਚੀਜ਼ ਨੂੰ ਕਹਿ ਲਓ ਕਿ ਵਿਧਾਇਕਾਂ ਦਾ ਸਾਥ ਜਿਹੜਾ, ਵਿਧਾਇਕਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਨੇ, ਮੁੱਖ ਮੰਤਰੀ ਸਾਹਿਬ ਦੇ ਕਈ ਤਰੀਕੇ ਦੇ ਇਤਰਾਜ਼ ਜਿਹੜੇ ਨੇ ਖਿਲਾਫ ਜਿਹੜੇ ਜਾਂਦੇ ਨੇ, ਬਹੁਤ ਕੁਝ ਇਦਾਂ ਦਾ ਹੈਗਾ ਜਿਹੜਾ ਹੁਣ ਇੱਕ ਲਾਵਾ ਬਣ ਕੇ ਫੁੱਟਦਾ ਪਿਆ ਆ ਔਰ ਉਹ ਲਾਵਾ ਜਿਹੜਾ ਇਸ ਜਿਮਨੀ ਚੋਣ ਦੇ ਵਿੱਚ ਸਾਹਮਣੇ ਜਿਹੜਾ ਆ ਗਿਆ। ਹੁਣ ਇਸ ਜਿਮਨੀ ਚੋਣ ਦੇ ਨਤੀਜੇ ਕੀ ਹੁੰਦੇ ਆ ਜਾਂ ਕੀ ਨਹੀਂ ਹੁੰਦੇ ਉਹ ਤਾਂ ਦਸ ਜੁਲਾਈ ਨੂੰ ਸੁਖਵਿੰਦਰ ਜੀ ਪਤਾ ਲੱਗੂਗਾ। ਪਰ ਉਸ ਤੋਂ ਪਹਿਲਾਂ ਜਿਹੜਾ ਇਹ ਸਿਆਸੀ ਭੂਚਾਲ Aam Aadmi Party ਦੇ ਵਿਚਕਾਰ ਆਇਆ, ਇਹ ਜਾਂ ਤਾਂ ਸੱਤਾ ਦੇ ਜਿਸ ਤਰ੍ਹਾਂ ਸ਼ਕਤੀ ਦੇ ਦੋ ਕੇਂਦਰ ਬਣ ਗਏ, ਇੱਕ ਪਾਸੇ Bhagwant Maan ਹੋਣੀ ਹੋ ਗਏ ਪੰਜਾਬ ਦੇ ਵਿੱਚ, ਦੂਜੇ ਪਾਸੇ ਦਿੱਲੀ ਲੌਬੀ। ਹੁਣ ਇਹ ਵੇਖਣਾ ਕਿ ਇੱਕ ਦੂਜੇ ਨੂੰ ਡੋਮੀਨੇਟ ਕੌਣ ਕਰਦਾ, ਕਿਉਂਕਿ ਇਸ ਵੇਲੇ ਜਿਹੜੀ ਸਥਿਤੀ ਆ Bhagwant Maan ਹੋਣਾ ਦੇ ਨਾਲ ਅਗਰ ਪੰਜਾਬ 'ਚ ਵੇਖਿਆ ਜਾਵੇ ਤਾਂ ਜੇਕਰ ਉਹ ਅਸੀਂ ਇਹ ਕਹੀਏ ਕਿ ਉਹ ਆਪਣਾ ਧੜਾ ਬਣਾ ਲੈਣ, ਸੁਖਵਿੰਦਰ ਜੀ ਉਹ ਗੱਲ ਲੱਗਦੀ ਨਹੀਂ ਹੈਗੀ। ਕਿਉਂਕਿ ਤੁਸੀਂ ਥੋੜਾ ਜਿਹਾ ਗੱਲ ਪਿੱਛੇ ਇਤਿਹਾਸ ਵੱਲ ਚਲੇ ਜਾਂਦੇ ਆ ਤੇ ਬੀਤੇ ਸਮੇਂ 'ਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਇਹ ਹਾਲਾਤ ਜਿਹੜੇ ਬਣੇ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਰਾਤ ਨੂੰ ਡਿਨਰ ਡਿਪਲੋਮੇਸੀ ਕਈ ਕੁਝ ਬੰਦੇ ਜਿਹੜੇ ਕੀਤੇ ਸੀ ਵਿਧਾਇਕ ਆਪਣੇ ਨਾਲ ਇਕੱਠੇ ਕੀਤੇ ਤੇ ਇਹ ਹਾਈਕਮਾਨ ਨੂੰ ਇਹ ਦੱਸਿਆ ਕਿ ਹਾਂ ਵੀ ਮੇਰੇ ਕੋਲ ਇੱਕ ਮਜ਼ਬੂਤ ਆਧਾਰ ਹੈਗਾ। ਪਰ ਤੁਸੀਂ ਦੇਖਣਾ ਵੇਖਿਆ ਹੋਵੇਗਾ ਕਿ ਜਦੋਂ ਕਾਂਗਰਸ ਹਾਈਕਮਾਨ ਨੇ ਫੈਸਲਾ ਲਿਆ ਤੇ ਕੈਪਟਨ ਅਮਰਿੰਦਰ ਸਿੰਘ ਪੂਰਨ ਤੌਰ ਤੇ ਇਕੱਲੇ ਰਹਿ ਗਏ ਤੇ ਕੈਪਟਨ ਅਮਰਿੰਦਰ ਸਿੰਘ ਵਰਗਾ ਧਾਕੜ ਲੀਡਰ ਮੇਰਾ ਨਹੀਂ ਖਿਆਲ ਕਿ Bhagwant Maan ਉਹਦੇ ਵਰਗਾ ਹੈਗਾ ਕਿਸੇ ਵੀ ਪੱਖ ਤੋਂ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਵੇਖਿਆ ਜਾਏ ਤਾਂ Bhagwant Maan ਦੀ ਸਥਿਤੀ ਜਿਹੜੀ ਆ, ਬੇਸ਼ੱਕ ਉਹ ਮੁੱਖ ਮੰਤਰੀ ਨੇ, ਪਰ ਉਹ ਆਪਣਾ ਧੜਾ ਅਜੇ ਤੱਕ ਉਹ ਕਾਇਮ ਜਿਹੜਾ ਉਹ ਨਹੀਂ ਕਰ ਸਕੇ। ਵਿਧਾਇਕਾਂ ਦਾ ਸਾਥ ਜਿਹੜਾ ਤੇ ਵਿਧਾਇਕ ਜਿਹੜੇ ਨੇ ਉਹ ਵੀ ਸਿੱਧੀ ਦਿੱਲੀ ਰਿਪੋਰਟ ਕਰਨ ਵਿੱਚ ਰੁਚਿਤ ਹੁੰਦੇ ਆ। ਤਾਂ ਫਿਰ ਇਸ ਸਥਿਤੀ ਦੇ ਵਿੱਚ ਅਸੀਂ ਇਹ ਕਹਿ ਸਕਦੇ, ਇਸ ਸੰਦਰਭ 'ਚ ਅਸੀਂ ਕਹਿ ਸਕਦੇ ਹਾਂ ਕਿ Bhagwant Maan ਵਾਸਤੇ ਜਿਹੜੇ ਆਉਂਦੇ ਦਿਨ ਨੇ ਉਹ ਮੁਸ਼ਕਲਾਂ ਭਰਪੂਰ ਹੋ ਸਕਦੇ ਆ। ਹਾਈ ਕਮਾਨ ਦਾ ਜਿਹੜਾ ਫੈਸਲਾ ਕੋਈ ਹੋਰ ਵੀ ਸਖਤ ਫੈਸਲਾ ਹੋ ਸਕਦਾ, ਖਾਸ ਤੌਰ ਤੇ ਜਦੋਂ ਅਰਵਿੰਦ ਕੇਜਰੀਵਾਲ ਹੋਣੀ ਬਾਹਰ ਆਉਣ। ਹਾਲਾਂਕਿ ਅਜੇ ਤਾਂ Bhagwant Maan ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ ਆ, ਸਥਿਤੀ ਸੰਭਾਲਣ ਦਾ ਯਤਨ ਕੀਤਾ ਕਿ ਜਿਹੜਾ ਇੱਕ ਕਿਸਮ ਦਾ ਉਹਨਾਂ ਨੂੰ ਝਟਕਾ ਦਿੱਤਾ ਗਿਆ ਹਾਈ ਕਮਾਨ ਵੱਲੋਂ ਕਿ ਹਾਂ ਭਈ ਨਹੀਂ, ਕਮਾਨ ਜਿਹੜੀ ਮੇਰੇ ਹੱਥ 'ਚ ਆ। ਹੁਣ ਇਹ ਵੇਖਣਾ ਕਿ ਜਿਹੜੇ ਮੰਤਰੀਆਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਆ ਉਹ ਆਪਣੀ ਪ੍ਰੈਸ ਕਾਨਫਰੰਸ ਤੇ ਕਿੰਨਾ ਚਿਰ ਕਾਇਮ ਰਹਿੰਦੇ ਆ ਜਾਂ ਨਹੀਂ ਰਹਿੰਦੇ, ਇਹ ਤਾਂ ਸੁਖਵਿੰਦਰ ਜੀ ਹੁਣ ਇੱਕ ਦੋ ਦਿਨਾਂ 'ਚ ਪਤਾ ਜਿਹੜਾ ਉਹ ਲੱਗ ਹੀ ਜਾਣਾ।
ਉਹਨਾਂ ਨੇ ਤਾਂ ਦਸ ਵਾਅਦੇ ਵੀ ਜਿਹੜੇ ਆ ਉਹ ਚੋਣ ਵਾਸਤੇ ਜਾਰੀ ਕਰ ਦਿੱਤੇ ਆ। ਉਹਨਾਂ ਨੇ ਇਹ ਵੀ ਦਾਅਵਾ ਕਰ ਦਿੱਤਾ ਕਿ ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਜਲੰਧਰ 'ਚ ਹੀ ਰਹਿਣਗੇ। ਔਰ ਅਣਖੀ ਸਾਹਿਬ, ਰੌਲਾ ਇਹ ਹੈ ਕਿ ਜਿਸ ਤਰੀਕੇ ਦੀਆਂ ਸਥਿਤੀਆਂ ਜਿਹੜੀਆਂ ਬਣ ਗਈਆਂ ਨੇ, ਦੁਚਿੱਤੀ ਵਾਲੀਆਂ ਸਥਿਤੀਆਂ ਜਿਹੜੀਆਂ ਬਣ ਗਈਆਂ ਨੇ, ਉਹਨਾਂ ਦੇ ਵਿਚਕਾਰ ਇਹ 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 ਸਾਰੀ ਸਥਿਤੀ ਦੇ ਵਿਚਕਾਰ ਲੋਕ ਜਿਹੜੇ ਉਹ ਭੰਬਲ ਭੂਸੇ ਵਾਲੀ ਸਥਿਤੀ 'ਚ ਫਸ ਗਏ ਆ। ਜੇ Aam Aadmi Party ਨੇ ਇੱਥੋਂ ਜਿੱਤਣਾ, ਕਿਉਂਕਿ ਦੇਖੋ ਅਠਾਈ ਤੀਹ ਹਜ਼ਾਰ ਦੇ ਫਰਕ ਦੇ ਨਾਲ Aam Aadmi Party ਇੱਥੋਂ ਹਾਰੀ ਹੈ ਲੋਕ ਸਭਾ ਦੇ ਵਿੱਚ ਚੋਣ, ਤਾਂ ਫਿਰ ਮਤਲਬ ਇਸ ਹਲਕੇ ਦੇ ਵਿੱਚੋਂ ਮਤਲਬ ਪੰਦਰਾਂ ਹਜ਼ਾਰ ਵੋਟ ਜਿਹੜੀ Aam Aadmi Party ਨੂੰ ਪਈ, ਚੁਤਾਲੀ ਹਜ਼ਾਰ ਕੁਛ ਵੋਟ ਜਿਹੜੀ ਆ ਕਾਂਗਰਸ ਨੂੰ ਔਰ ਬਿਆਲੀ ਹਜ਼ਾਰ ਕੁਛ ਵੋਟ ਜਿਹੜੀ ਆ ਉਹ ਬੀਜੇਪੀ ਨੂੰ ਪਈ ਹੈ। ਤੇ Aam Aadmi Party ਦੀ ਲੜਾਈ ਕਾਫੀ ਵੱਡੀ ਹੋਣ ਜਾ ਰਹੀ ਹੈ ਔਰ ਅਜੇ ਦੇ ਵਿਚਕਾਰ ਜੇ ਭੰਬਲ ਭੂਸੇ ਵਾਲੀ ਸਥਿਤੀ ਹੀ ਰਹੀ ਅਣਖੀ ਸਾਹਿਬ, ਤਾਂ ਫਿਰ ਮੈਨੂੰ ਲੱਗਦਾ ਕਿ Aam Aadmi Party ਨੂੰ ਫਿਰ ਇਹਦਾ ਖਮਿਆਜਾ ਭੁਗਤਣਾ ਪਊਗਾ। ਜੇ ਮੁੱਖ ਮੰਤਰੀ ਤੇ ਸੰਦੀਪ ਪਾਠਕ ਠੀਕ ਹੈ ਇਹ ਚੋਣ ਜੇ ਜਿੱਤ ਵੀ ਲੈਂਦੇ ਆ ਜਾਂ ਕੁਝ ਵੀ ਹੋ ਜਾਂਦਾ, ਪਰ ਇਹ ਲੜਾਈ ਤਾਂ ਅੱਗੇ ਇਹਨਾਂ ਦੀ ਲੰਬੀ ਵੀ ਚੱਲਦੀ ਰਹਿਣੀ ਹੈ। ਪਰ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜੇ ਇਹਨਾਂ ਨੇ ਇਸ ਲੜਾਈ ਨੂੰ ਰਲ ਕੇ ਨਾ ਲੜਿਆ ਤਾਂ ਸਥਿਤੀਆਂ ਇਹਨਾਂ ਵਾਸਤੇ ਸੁਖਾਵੀਆਂ ਨਹੀਂ ਰਹਿਣਗੀਆਂ।
ਸੁਖਵਿੰਦਰ ਜੀ, ਆਪਸ 'ਚ ਰਲਣ ਵਾਲੇ ਆਸਾਰ ਜਿਹੜੇ ਉਹ ਤਾਂ ਦਿਖਾਈ ਨਹੀਂ ਦੇ ਰਹੇ, ਜਿਸ ਤਰੀਕੇ ਦੀ ਇਸ ਵੇਲੇ ਗੱਲਬਾਤ ਚੱਲਦੀ ਪਈ ਹੈ ਸੰਦੀਪ ਪਾਠਕ ਤੇ ਦੂਸਰੇ ਪਾਸੇ Bhagwant Maan ਹੋਣਾ ਵਿਚਕਾਰ, ਇਹ ਰਲ ਕੇ ਲੜਨ ਵਾਲੀ ਗੱਲ ਉਹ ਦਿਖਾਈ ਜਿਹੜੀ ਨੇੜੇ ਦੇ ਭਵਿੱਖ 'ਚ ਤਾਂ ਨਜ਼ਰ ਨਹੀਂ ਆਉਂਦੀ, ਕੱਲ੍ਹ ਨੂੰ ਹੋ ਜਿਹੜਾ ਕਹੀਂ ਪਤਾ ਨਹੀਂ, ਕਹਿ ਨਹੀਂ ਸਕਦੇ। ਕਾਰਨ ਅਸਲ 'ਚ ਸੁਖਵਿੰਦਰ ਜੀ ਇਹ ਆ ਕਿ ਹਾਈਕਮਾਨ ਨੇ ਇਹ ਕਮਾਨ ਆਪਣੇ ਹੱਥ 'ਚ ਤਾਂ ਸੰਭਾਲਣ ਦਾ ਯਤਨ ਕੀਤਾ ਕਿਉਂਕਿ Bhagwant Maan ਹੋਣਾ ਨੇ ਬੀਤੇ ਸਮੇਂ ਦੇ ਵਿੱਚ ਜੋ ਕੁਝ ਕੀਤਾ ਜਾਂ ਜਿਸ ਤਰੀਕੇ ਨਾਲ ਪਾਰਟੀ ਦਾ ਜਿਹੜਾ ਵੋਟ ਬੈਂਕ ਜਿਹੜਾ ਟੁੱਟਾ, ਜਿਹੜਾ ਵੋਟ ਪ੍ਰਤੀਸ਼ਤ, ਹਾਲਾਂਕਿ Aam Aadmi Party ਦਾ ਆਪਣਾ ਵੋਟ ਬੈਂਕ ਤਾਂ ਹੈ ਹੀ ਕੋਈ ਨਹੀਂ ਸੀ, ਇਹ ਦੂਜੀਆਂ ਪਾਰਟੀਆਂ ਨੂੰ ਸੀ, ਤਾਂ ਉਸ ਵੋਟ ਬੈਂਕ ਨੂੰ Bhagwant Maan ਹੁਣੀ ਜਿਹੜੇ ਨੇ ਆਪਣੇ ਨਾਲ ਰੱਖਣ ਦੇ ਵਿੱਚ ਪੂਰਨ ਤੌਰ ਤੇ ਅਸਫਲ ਰਹੇ ਆ, ਜਿਸ ਕਰਕੇ ਤੁਸੀਂ ਇਕਤਾਲੀ ਜਾਂ ਬਤਾਲੀ ਜਿਹੜਾ ਬਾਈ ਦੇ ਵਿੱਚ ਸੀ ਉਹ ਐਰਕਾਂ ਮਹਿਜ ਛੱਬੀ ਦੇ ਲਾਗੇ ਚੱਕੇ ਉਹ ਪਹੁੰਚ ਜਾਂਦਾ। ਤੇ ਏਡੇ ਵੱਡੇ ਝਟਕੇ ਨੂੰ ਜਿਹੜਾ ਦਿੱਲੀ ਦੀ ਹਾਈਕਮਾਨ, ਜਿਹੜੀ Aam Aadmi Party ਦੀ ਹਾਈਕਮਾਨ ਇਹ ਮਹਿਸੂਸ ਕਰਦੀ ਆ ਕਿ Bhagwant Maan ਹੁਣੀ ਅਗਵਾਈ ਕਰਨ ਦੇ ਵਿੱਚ ਨਾਕਾਮਯਾਬ ਰਹੇ ਆ, ਤੇ ਸ਼ਾਇਦ ਇਸੇ ਹੀ ਕਾਰਨ ਜਿਹੜੀ Aam Aadmi Party ਦੀ ਹਾਈਕਮਾਨ ਚੋਣ ਰਣਨੀਤੀਕਾਰ ਸੰਦੀਪ ਪਾਠਕ ਨੂੰ ਸਮਝਦੀ ਹੈ ਕਿ ਹਾਂ ਭਈ ਜਿਹੜਾ ਚੋਣ ਰਣਨੀਤੀਕਾਰ ਆ ਉਹ ਸੰਦੀਪ ਪਾਠਕ ਹੀ ਹੈ, ਜਿਸ ਦੇ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਇਲੈਕਸ਼ਨ Aam Aadmi Party ਪੂਰਨ ਬਹੁਮਤ ਨਾਲ ਜਿੱਤਦੀ ਹੈ। ਇਸ ਤੋਂ ਬਾਅਦ ਵੀ ਕੁਝ ਚੋਣਾਂ ਦੇ ਵਿੱਚ ਜਿਹੜੀ ਆ ਸੰਦੀਪ ਪਾਠਕ ਦੀ ਜਿਹੜੀ ਭੂਮਿਕਾ ਅਹਿਮ ਰਹੀ ਆ, ਤਾਂ ਇਸੇ ਹੀ ਕਾਰਨ ਸੰਦੀਪ ਪਾਠਕ ਨੂੰ ਸੁਖਵਿੰਦਰ ਜੀ ਇਹ ਜਿਹੜੀ ਆ ਕਮਾਨ ਹਾਈ ਕਮਾਨ ਵੱਲੋਂ ਦਿੱਤੀ ਗਈ ਆ ਕਿ ਉਹ Bhagwant Maan ਨਾਲੋਂ ਬਿਹਤਰ ਪ੍ਰਦਰਸ਼ਨ ਜਿਹੜਾ ਪੰਜਾਬ ਦੇ ਵਿੱਚ ਕਰ ਸਕਦੇ ਆ, ਵਲੰਟੀਅਰ ਨੂੰ ਮਿਲ ਸਕਦੇ ਆ, ਬੂਥ ਇੰਚਾਰਜਾਂ ਨੂੰ ਮਿਲ ਸਕਦੇ ਆ, ਜਿਹੜੀ ਗੱਲ ਸ਼ਾਇਦ Bhagwant Maan ਹੋਣਾ ਵਿੱਚ ਹੈ ਨਹੀਂ, ਕਿਉਂਕਿ ਬੀਤੇ ਲੰਮੇ ਸਮੇਂ ਤੋਂ ਤੁਸੀਂ ਦੇਖ ਲਓ ਦੋ ਢਾਈਆਂ ਸਾਲਾਂ ਦੇ ਵਿੱਚ ਆਮ ਇਹ ਚਰਚਾਵਾਂ ਨੇ ਕਿ Bhagwant Maan ਹੁਣੀ ਆਪਣੇ ਵਿਧਾਇਕਾਂ ਨੂੰ ਨਹੀਂ ਮਿਲਦੇ, ਟਾਈਮ ਨਹੀਂ ਦਿੰਦੇ, ਇਹ ਵਿਧਾਇਕਾਂ ਦੀਆਂ ਸ਼ਿਕਾਇਤਾਂ ਵੀ ਕਈ ਸਮੇਂ ਸਾਹਮਣੇ ਆਈਆਂ। ਤਾਂ ਜਦੋਂ ਫਿਰ ਪਾਰਟੀ ਦਾ ਕਾਡਰ ਜਾਂ ਪਾਰਟੀ ਦੇ ਵਿਧਾਇਕ ਆਪਣੇ ਹੀ ਮੁੱਖ ਮੰਤਰੀ ਜਾਂ ਆਪਣੇ ਹੀ ਨੇਤਾ ਦੇ ਖਿਲਾਫ ਜੇਕਰ ਹੋਣਗੇ ਤਾਂ ਫਿਰ ਹਾਈਕਮਾਨ ਤਾਂ ਸੁਖਵਿੰਦਰ ਜੀ ਸੋਚੂਗੀ ਸੋਚੂਗੀ, ਤਾਂ ਉਹ ਸੋਚ ਦਾ ਨਤੀਜਾ ਹੀ ਇਹ ਆ ਕਿ ਸੰਦੀਪ ਪਾਠਕ ਦੇ ਹੱਥ ਜਿਹੜੀ ਉਹ ਕਮਾਨ ਜਿਹੜੀ ਆ ਉਹ ਦੇ ਦਿੱਤੀ ਗਈ ਆ। ਤਾਂ ਰਲਣ ਦੇ ਜਿਹੜੇ ਆਪਸ ਦੇ ਵਿੱਚ ਰਲ ਕੇ ਅਸਾਰ ਜਿਹੜੇ ਉਹ ਨਜ਼ਰ ਆਉਂਦੇ ਨਹੀਂ ਹੈਗੇ। ਬਾਕੀ ਅਠਾਈ ਹਜ਼ਾਰ ਦੀ ਜਿਹੜੀ ਤੁਸੀਂ ਗੱਲ ਕੀਤੀ ਆ ਸਿੱਧੂ ਸਾਹਿਬ, ਇਹ ਪਾਰਟੀ ਨੂੰ ਵੀ ਪਤਾ ਕਿ ਉੱਥੇ ਜਿਹੜੀ ਇਹ ਚੋਣ ਲੜੀ ਜਾ ਰਹੀ ਆ Aam Aadmi Party ਦੇ ਮੂੰਹ ਨੂੰ ਨਹੀਂ ਲੜੀ ਜਾ ਰਹੀ। ਜਿਹੜਾ ਉਮੀਦਵਾਰ ਆ ਮਹਿੰਦਰ ਭਗਤ, ਉਹ ਭਗਤ ਚੂਨੀ ਲਾਲ ਦਾ ਬੰਦਾ ਬੇਟਾ ਆ, ਤੇ ਭਗਤ ਚੂਨੀ ਲਾਲ ਹੁਣੀ ਜਿਹੜੇ ਸੀ ਭਾਜਪਾ ਦੇ ਵਿੱਚ ਇੱਕ ਸੀਨੀਅਰ ਨੇਤਾ ਸੀ, ਤਾਂ ਮਹਿੰਦਰ ਭਗਤ ਦੇ ਚਿਹਰੇ ਤੇ ਇਹ Aam Aadmi Party ਦਾ ਜਿਹੜਾ ਉਹ ਖੇਡਦੀ ਪਈ ਆ। ਦੂਸਰੇ ਪਾਸੇ ਸ਼ੀਤਲ ਅੰਗੁਰਾਲ ਹੋਣੀ ਆ ਜਾਂ ਬੀਬੀ ਕਾਂਗਰਸ ਦੇ ਜਿਹੜੇ ਨੇ ਬੀਬੀ ਸੁਰਿੰਦਰ ਕੌਰ ਹੋਣੀ ਨੇ, ਉਹ ਨੇ। ਤਾਂ ਸਥਿਤੀਆਂ ਜਿਹੜੀਆਂ ਨੇ ਸੁਖਵਿੰਦਰ ਜੀ, ਉਹ Aam Aadmi Party ਨੇ ਅਗਰ ਵੇਖਿਆ ਜਾਵੇ ਅਠਾਈ ਹਜ਼ਾਰ ਤਾਂ ਬਹੁਤ ਵੱਡਾ ਫਰਕ ਆ। ਇੱਥੇ ਤਾਂ ਫਰਕ ਹੈ ਸੁਖਵਿੰਦਰ ਜੀ, ਹਜ਼ਾਰ ਵੋਟਾਂ ਦਾ ਜਿਹੜਾ ਉਹ ਕਦੀ ਕਵਰ ਨਹੀਂ ਹੁੰਦਾ ਹੁੰਦਾ, ਪਰ ਪਾਰਟੀ ਦੇ ਵਿੱਚ ਚੋਣਾਂ ਤੋਂ ਪਹਿਲਾਂ ਜਿਹੜਾ ਇਹ ਕਲੇਸ਼ ਜਿਹੜਾ ਪੈ ਗਿਆ ਸੁਖਵਿੰਦਰ ਜੀ, ਕੇਵਲ ਜਲੰਧਰ ਦੀ ਜਿਮਨੀ ਚੋਣ ਤੇ ਅਸਰ ਨਹੀਂ ਪਾਊਗਾ, ਬਲਕਿ ਜਿਹੜੀਆਂ ਬਾਕੀ ਜਿਮਨੀ ਚੋਣਾਂ ਹੋਣੀਆਂ ਨੇ ਉੱਥੇ ਵੀ ਇਸ ਕਲੇਸ਼ ਦਾ ਜਿਹੜਾ ਅਸਰ ਜਿਹੜਾ ਉਹ ਜ਼ਰੂਰ ਪਵੇਗਾ, ਦਿਖਾਈ ਦੇਵੇਗਾ, ਕਿਉਂਕਿ ਇਸ ਚੋਣਾਂ ਦੇ ਵਿੱਚ ਹੀ ਇਹ ਗੱਲ ਸਪਸ਼ਟ ਹੋ ਜਾਣੀ ਆ ਕਿ ਕਿਸ ਦੀ ਝੰਡੀ ਜਿਹੜੀ ਆ ਉਹ ਬਰਕਰਾਰ ਰਹਿੰਦੀ ਆ। ਜੇਕਰ ਨਤੀਜੇ ਜਿਹੜੇ ਆ Bhagwant Maan ਹੋਣਾ ਦੇ ਖਿਲਾਫ ਜਾਂਦੇ ਆ ਤਾਂ ਕੁਦਰਤੀ ਆ ਸੁਖਵਿੰਦਰ ਜੀ, Bhagwant Maan ਹੋਣਾ ਦੇ ਜਿਹੜੇ ਆਉਂਦੇ ਦਿਨ ਨੇ ਉਹ ਮੁਸ਼ਕਲਾਂ ਭਰਪੂਰ ਜ਼ਰੂਰ ਹੋਣ,
ਭਰਪੂਰ ਰਹਿਣਗੇ। ਔਰ Aam Aadmi Party ਦੇ ਵੀ ਮੈਨੂੰ ਲੱਗਦਾ ਕਿ ਔਰ ਇਹ ਲੜਾਈ ਜਿਹੜੀ ਇੱਥੇ ਮੁੱਕਣ ਵਾਲੀ ਨਹੀਂ ਹੈ, ਇਹ ਲੜਾਈ ਅੱਗੇ ਵੀ ਜਿਹੜੀ ਆ ਮੈਨੂੰ ਲੱਗਦਾ ਕਿ ਚੱਲਦੀ ਰਹੇਗੀ। ਦੇਖਦੇ ਹਾਂ ਕਿ ਇਹ ਸਿੱਟਾ ਜਿਹੜਾ ਜਿਹੜੇ ਇਹ ਲੜਾਈ ਹੈ ਇਹ Bhagwant Maan ਅਤੇ ਸੰਦੀਪ ਪਾਠਕ ਦੀ, ਜਾਂ ਕਹਿ ਲਓ ਕਿ Bhagwant Maan ਵਰਸਸ ਦਿੱਲੀ ਲੌਬੀ ਦੀ, ਇਹ Aam Aadmi Party ਨੂੰ ਤੇ Bhagwant Maan ਨੂੰ ਕਿਸ ਮੋੜ ਤੇ ਜਿਹੜੀ ਉਹ ਲੈ ਕੇ ਜਾਂਦੀ ਹੈ, ਪਰ ਲੜਾਈ ਜਿਹੜੀ ਜ਼ਰੂਰ ਬਣੀ ਹੋਈ ਹੈ। ਚਲੋ ਅਣਖ ਸਾਹਿਬ, ਅਗਲੀ ਗੱਲ ਕਰ ਲੈਂਦੇ ਹਾਂ। ਮੁੱਖ ਮੰਤਰੀ Bhagwant Maan ਲਗਾਤਾਰ ਦਾਅਵੇ ਕਰਦੇ ਰਹੇ ਹੈ ਕਿ ਭਾਈ ਅਸੀਂ ਮਤਲਬ ਪੰਜਾਬ ਦੇ ਵਿੱਚ ਆਪਣੀ ਬਿਜਲੀ ਪੈਦਾ ਕਰਾਂਗੇ ਜੀ, ਆਪਣੀ ਬਿਜਲੀ ਕਿਉਂ ਨਹੀਂ ਅਸੀਂ ਲੈ ਰਹੇ, ਅਸੀਂ ਜੀ ਫਲਾਨਾ ਪਾਵਰ ਪਲਾਂਟ ਜਿਹੜਾ ਖਰੀਦ ਲਿਆ, ਬਹੁਤ ਸਾਰੇ ਲੋਕਾਂ ਨੇ ਮਹਿੰਗਾ ਖਰੀਦ ਲਿਆ, ਕਹਿੰਦੇ ਜੀ ਨਹੀਂ ਇੱਥੋਂ ਅਸੀਂ ਆਪਣੀ ਬਿਜਲੀ ਪੈਦਾ ਕਰਿਆ ਕਰਾਂਗੇ। ਇੱਕ ਹਲ ਇੱਕ ਕਿਹੜਾ ਇਲਾਕਾ ਸੀ ਮੈਂ ਭੁੱਲ ਗਿਆ, ਜਿੱਥੇ ਕਹਿ ਰਹੇ ਸੀ ਕਿ ਜੇ ਸਾਡਾ ਉੱਥੇ ਕੋਲੇ ਦਾ ਖਾਨ ਵੀ ਜਿਹੜਾ ਲੱਭ ਗਿਆ, ਉੱਥੋਂ ਕੋਲਾ ਲਿਆ ਕੇ ਅਸੀਂ ਆਪਣੀ ਬਿਜਲੀ ਪੈਦਾ ਕਰਾਂਗੇ। ਮਤਲਬ ਉਹ ਦਾਅਵੇ ਪਹਿਲੀ ਵਾਰੀ ਨਹੀਂ ਹੋਏ ਕਿ ਮੁੱਖ ਮੰਤਰੀ ਦੇ ਦਾਅਵੇ ਝੂਠੇ ਨਿਕਲੇ ਹੋਣ, ਬਥੇਰੀ ਵਾਰੀ ਇਹ ਹੋ ਚੁੱਕਿਆ। ਪਰ ਅਣਖੀ ਸਾਹਿਬ, ਇਹਦਾ ਵਾਕਈ ਦਾਅਵਾ ਜਿਹੜਾ ਝੂਠਾ ਨਿਕਲ ਗਿਆ ਔਰ ਪਤਾ ਲੱਗਿਆ ਕਿ ਸਭ ਤੋਂ ਵੱਧ ਜਿਹੜੀ ਬਿਜਲੀ ਖਰੀਦਣ ਵਾਲਾ ਕੋਈ ਸੂਬਾ ਹੈ ਤਾਂ ਉਹ ਆਪਣਾ ਪੰਜਾਬ ਹੀ ਹੈ। ਪੈਦਾ ਤਾਂ ਕੀ ਕਰਨੀ ਸੀ ਔਰ ਸਭ ਤੋਂ ਵੱਧ ਖਰੀਦੀ ਜਾ ਰਹੀ ਹੈ। ਔਰ ਦੂਜੇ ਪਾਸੇ ਜਿਹੜੀ ਫੰਦਾ ਪੈ ਗਿਆ ਗਲ ਦੇ ਵਿੱਚ, ਜਿਹੜਾ ਇਹਨਾਂ ਨੇ ਖੁਦ ਹੀ ਪਾ ਲਿਆ ਫ੍ਰੀ ਬਿਜਲੀ ਵਾਲਾ, ਉਹ ਵੀ ਕਹਿੰਦੇ ਕਿ ਬੜੇ ਹਾਸ਼ੀਏ ਤੇ ਲਿਜਾ ਰਿਹਾ ਪੰਜਾਬ ਸਰਕਾਰ।
ਸੁਖਵਿੰਦਰ ਜੀ, ਮੁੱਖ ਮੰਤਰੀ ਸਾਹਿਬ ਪੰਜਾਬ ਦੇ ਸੰਬੰਧ ਵਿੱਚ ਕਹਿੰਦੇ ਹੁੰਦੇ ਸੀ ਕਿ ਮੈਂ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਤੇ ਬਣਿਆ ਨਹੀਂ। ਬੀਤੇ ਲੰਮੇ ਸਮੇਂ 'ਚ ਜਿਸ ਤਰੀਕੇ ਨਾਲ ਪੰਜਾਬ ਦੇ ਸਿਰ ਤੇ ਕਰਜ਼ਾ ਚੜ੍ਹਿਆ ਤੇ ਉਦੋਂ ਤਾਂ ਫਿਰ ਕੰਗਲਾ ਪੰਜਾਬ ਹੀ ਕਹਿ ਸਕਦੇ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਹਿੰਦੇ ਸੀ ਕਿ ਹਾਂ ਭਈ ਹਰ ਪਾਸੇ ਖੁਸ਼ਹਾਲੀ, ਹਰ ਪਾਸੇ ਆ ਸੋਹਣੇ ਦੀ ਜਿਹੜੀ ਸਵੇਰ ਜਿਹੜੀ ਹੋਊਗੀ, ਪਰ ਅਮਨ ਕਾਨੂੰਨ ਦੀ ਸਥਿਤੀ ਵੇਖ ਲਓ, ਨਸ਼ਿਆਂ ਦੀ ਵਿਕਰੀ ਵੇਖ ਲਓ। ਬੇਸ਼ੱਕ ਹੁਣ ਮੁੱਖ ਮੰਤਰੀ ਸਾਹਿਬ ਦੀ ਜਾਗ ਖੁੱਲੀ ਹੈ, ਉਹਨਾਂ ਨੇ ਜਾ ਕੇ ਪੁਲਿਸ ਨੂੰ ਕੱਸਿਆ, ਪੁਲਿਸ ਵੀ ਵੱਡੇ ਪੱਧਰ ਤੇ ਬਦਲੀਆਂ ਹੋ ਗਈਆਂ, ਪਰ ਉਹ ਸੁਪਨਿਆਂ ਦਾ ਪੰਜਾਬ ਜਿਹੜਾ Bhagwant Maan ਹੋਣਾ ਨੇ ਸੋਚਿਆ ਸੀ, ਜਿਹੜਾ ਸਿਰਜਿਆ ਸੀ, ਉਹ ਸਿਰਜਿਆ ਨਹੀਂ ਗਿਆ, ਉਹਨਾਂ ਦੀ ਕਲਪਨਾ ਦੇ ਵਿੱਚ ਹੀ, ਚਾਹੇ ਉਹ ਮਹਿੰਗਾਈ ਦੇ ਪੱਖ ਤੋਂ ਤੇ ਚਾਹੇ ਬਾਕੀ ਪੱਖਾਂ ਤੋਂ। ਹੁਣ ਇਹ ਇੱਕ ਨਵਾਂ ਦਿਲਚਸਪ ਮਾਮਲਾ ਜਿਹੜਾ ਬੜਾ ਹੈਰਾਨੀਜਨਕ ਜਿਹੜਾ ਮਸਲਾ ਉਹ ਸਾਹਮਣੇ ਆਇਆ ਕਿ ਪੰਜਾਬ ਉਹ ਸੂਬਾ ਬਣ ਗਿਆ ਜਿਹੜਾ ਦੇਸ਼ ਦੇ ਵਿੱਚ ਸਭ ਤੋਂ ਮਹਿੰਗੀ ਬਿਜਲੀ, ਸਭ ਤੋਂ ਜ਼ਿਆਦਾ ਬਿਜਲੀ ਖਰੀਦਦਾ ਤੇ ਮਹਿੰਗੇ ਰੇਟਾਂ ਤੇ ਖਰੀਦਦਾ ਹੈਗਾ, ਜਦੋਂ ਕਿ ਬੀਤੇ ਸਮੇਂ ਦੇ ਵਿੱਚ ਪੰਜਾਬ ਦੇ ਇਹ ਹਾਲਾਤ ਜਿਹੜੇ ਆ ਬਿਜਲੀ ਦੇ ਉਹ ਕਦੇ ਵੀ ਨਹੀਂ ਰਹੇ, ਖਾਸ ਤੌਰ ਤੇ ਦੋ ਹਜ਼ਾਰ ਸਤਾਰਾਂ ਤੱਕ।
ਹੁਣ ਦੋ ਹਜ਼ਾਰ ਸਤਾਰਾਂ ਤੱਕ ਪੰਜਾਬ ਦੇ ਵਿੱਚ ਉਸ ਸਮੇਂ ਇਹ ਇਸ ਗੱਲ ਦਾ ਹੀ ਗਵਾਹ ਹੈ ਕਿ ਕਦੀ ਬੱਤੀ ਦੇ ਏਡੇ ਲੰਮੇ ਕੱਟ ਜਿਹੜੇ ਉਹ ਲੱਗੇ ਨਹੀਂ ਸੀ। ਪੰਜਾਬ ਉਸ ਵੇਲੇ ਬਿਜਲੀ ਸਰਪਲਸ ਕਰਨ ਵਾਲਾ ਸੂਬਾ ਜਿਹੜਾ ਉਹ ਬਣਿਆ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ ਤੇ ਕਾਂਗਰਸ ਦੀ ਜਦੋਂ ਸਰਕਾਰ ਆਉਂਦੀ ਹੈ ਤੇ ਪੰਜਾਬ ਦਾ ਜਿਹੜਾ ਬਿਜਲੀ ਮਹਿਕਮਾ ਥੱਲੇ ਵੱਲ ਜਾਣਾ ਸ਼ੁਰੂ ਕਰਦਾ, ਕਿਉਂਕਿ ਉਸ ਸਮੇਂ ਦੇ ਵਿੱਚ ਇੱਕ ਥਰਮਲ ਪਲਾਂਟ ਜਿਹੜਾ ਉਹ ਬੰਦ ਹੋ ਜਾਂਦਾ ਤੇ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਆਪਣੇ ਸੁਭਾਅ ਦੇ ਮੁਤਾਬਕ ਕੁਝ ਕੀਤਾ ਹੀ ਕੁਝ ਨਹੀਂ ਬਿਜਲੀ ਦੀ ਨਵੇਂ ਨਿਰਮਾਣ ਦੇ ਸੰਬੰਧੀ, ਤੇ ਹਾਂ ਵੀ ਪਰ ਫਿਰ ਵੀ ਕੰਮ ਜਦੋਂ ਉਹ ਚੱਲਦਾ ਰਿਹਾ। ਦੋ ਹਜ਼ਾਰ ਬਾਈ ਦੇ ਵਿੱਚ Aam Aadmi Party ਦੀ ਸਰਕਾਰ ਆਉਂਦੀ ਤੇ Aam Aadmi Party ਦੀ ਸਰਕਾਰ, Aam Aadmi Party ਜਿਹੜੀ ਆ ਲੋਕਾਂ ਨਾਲ ਇਹ ਦਾਅਵੇ ਕਰਦੀ, ਵਾਅਦੇ ਕਰਦੀ ਆ ਕਿ ਹਾਂ ਵੀ ਕੋਈ ਚੱਕਰ ਨਹੀਂ, ਮੁਫਤ ਬਿਜਲੀ ਦੇਵਾਂਗੇ, ਇਹ ਦੇਵਾਂਗੇ, ਉਹ ਦੇਵਾਂਗੇ, ਦਿੱਲੀ ਦੇ ਵਿੱਚ ਸਾਨੂੰ ਬਿਜਲੀ ਦੀ ਕੋਈ ਕਮੀ ਨਹੀਂ ਹੈ, ਪੰਜਾਬ ਦੇ ਵਿੱਚ ਵੀ ਅਸੀਂ ਉਸੇ ਤਰੀਕੇ ਦੀ ਬਿਜਲੀ ਦੇਵਾਂਗੇ। ਤਾਂ ਪੰਜਾਬ 'ਚ ਜਦੋਂ ਫਿਰ Aam Aadmi Party ਦੀ ਸਰਕਾਰ ਬਣਦੀ ਹੈ ਤਾਂ ਛੇ ਸੌ ਯੂਨਿਟ, ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਜਿਹੜਾ ਘਰੇਲੂ ਖਪਤਕਾਰਾਂ ਨੂੰ ਦਿੱਤਾ ਜਾਣਾ ਸ਼ੁਰੂ ਹੁੰਦਾ। ਛੇ ਸੌ ਯੂਨਿਟ ਫ੍ਰੀ ਜਿਹੜਾ ਦੇਣਾ, ਤੇ ਉਹ ਯੂਨਿਟ ਦੇਣ ਦੇ ਨਾਲ ਸੁਖਵਿੰਦਰ ਜੀ ਪਾਵਰਕਾਮ ਦਾ ਭੱਠਾ ਬਹਿ ਗਿਆ। ਪਾਵਰਕਾਮ ਦੀ ਅਜਿਹੀ ਸਥਿਤੀ ਬਣ ਚੁੱਕੀ ਹੈ ਤੇ ਕਈ ਵਾਰ ਉਹਨਾਂ ਦੀ ਜਿਹੜੇ ਇੰਜੀਨੀਅਰ ਐਸੋਸੀਏਸ਼ਨ ਉਹ ਵੀ ਚਿੱਠੀਆਂ ਲਿਖ ਲਿਖ ਕੇ ਕਹਿੰਦੇ ਨੇ ਕਿ ਬੰਦ ਕਰ ਦਿਓ, ਕੰਗਾਲ ਹੋ ਚੁੱਕਾ, ਤਨਖਾਹਾਂ ਦੇਣ ਜੋਗੇ ਵੀ ਪੈਸੇ ਜਿਹੜੇ ਨਹੀਂ ਹੈ। ਪਰ ਸਿਆਸੀ ਮਨੋਰਥਾਂ ਨੂੰ ਪੂਰਾ ਕਰਨ ਵਾਸਤੇ Bhagwant Maan ਉਹਨਾਂ ਨੇ ਪਾਵਰਕਾਮ ਦੀ ਜਿਹੜੀ ਬਲੀ ਆ ਉਹ ਲੈ ਲਈ। ਹੁਣ ਇੰਟਰਸਟਿੰਗ ਗੱਲ ਇਹ ਆ ਕਿ ਇਸ ਵੇਲੇ ਪੰਜਾਬ ਦੇ ਵਿੱਚ ਬਿਜਲੀ ਦੇ ਵੱਡੇ ਵੱਡੇ ਜਿਹੜੇ ਕੱਟ ਆ ਉਹ ਲੱਗਦੇ ਪਏ ਆ, ਬਿਜਲੀ ਗਰਮੀ ਜਿਹੜੀ ਆ ਉਹ ਹਾਈ ਜਿਹੜੀ ਹੁੰਦੀ ਜਾ ਰਹੀ ਹੈ। ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਥਰਮਲ ਪਲਾਂਟ ਨੇ ਜਾਂ ਸਰਕਾਰ ਦੀ ਸਹਾਇਤਾ ਨਾਲ ਜਿਹੜੇ ਨਿੱਜੀ ਨੇ ਉਹ ਪੈਂਹਠ ਸੌ ਮੈਗਾਵਾਟ ਬਿਜਲੀ ਜਿਹੜੀ ਆ ਉਹ ਪੈਦਾ ਕਰਦੇ, ਤੇ ਨੌ ਹਜ਼ਾਰ ਜਿਹੜੀ ਮੈਗਾਵਾਟ ਬਿਜਲੀ ਆ ਪਾਵਰਕਾਮ ਬਾਹਰੋਂ ਖਰੀਦਦਾ, ਜਿਸ ਦੀ ਕੀਮਤ ਪੱਚੀ ਹਜ਼ਾਰ ਕਰੋੜ ਰੁਪਈਆ ਬਣਦੀ ਹੈ ਸਿੱਧੂ ਸਾਹਿਬ। ਹੁਣ ਇੰਨੀ ਮਹਿੰਗੀ ਬਿਜਲੀ, ਇੰਨੇ ਮਹਿੰਗੇ ਰੇਟ ਤੇ ਬਿਜਲੀ ਖਰੀਦਣੀ, ਤਾਂ ਦੂਜੇ ਪਾਸੇ ਮੁਫਤ ਬਿਜਲੀ ਦੇਣ ਦੇ ਨਾਲ ਕੋਈ ਵੀ ਵਸੂਲੀ ਜਿਹੜੀ ਆ ਮਹਿਕਮੇ ਨੂੰ ਨਾ ਹੋਣੀ, ਤਾਂ ਸੁਭਾਵਿਕ ਆ ਕਿ ਮਹਿਕਮੇ ਦਾ ਭੱਠਾ ਜਿਹੜਾ ਪਾਵਰਕਾਮ ਦਾ ਉਹ ਬੈਠ ਚੁੱਕਾ। ਤੇ ਦੂਸਰੇ ਪਾਸੇ ਇਸ ਵੇਲੇ ਜਿਹੜੀ ਬਿਜਲੀ ਦੀ ਲੋੜ ਆ ਉਹ ਸੋਲਾਂ ਹਜ਼ਾਰ ਮੈਗਾਵਾਟ ਤੱਕ ਪਹੁੰਚ ਚੁੱਕੀ ਹੈ। Bhagwant Maan ਹੋਣਾ ਨੇ ਝਾਰਖੰਡ ਦੇ ਵਿੱਚ ਇੱਕ ਕਹਿੰਦੇ ਪੰਜਾਬ ਦੀ ਕੋਲੇ ਦੀ ਖਾਨ ਸੀ, ਉਥੋਂ ਕੋਲਾ ਸਿੱਧਾ ਆ ਜਾਊਗਾ, ਸਭ ਕੁਝ ਹੋਊਗਾ। ਉਹ ਪਤਾ ਨਹੀਂ ਕੋਲਾ ਆਇਆ ਕਿ ਨਹੀਂ ਆਇਆ। ਬੀਤੇ ਸਮੇਂ ਦੇ ਵਿੱਚ ਇੱਕ ਇਹਨਾਂ ਨੇ ਜਿਹੜਾ ਪਲਾਂਟ ਸੀ ਉਹ ਵੀ ਖਰੀਦਿਆ ਬਿਜਲੀ ਦਾ, ਅਹ ਖਡੂਰ ਸਾਹਿਬ ਸਾਈਡ ਤੇ, ਮੈਨੂੰ ਜੇਕਰ ਮੈਂ ਗਲਤ ਨਾ ਹੋਵਾਂ ਉਹ ਸਾਈਡ ਤੇ ਖਰੀਦਿਆ ਇੱਕ, ਪਰ ਉਸ ਦੀ ਵੀ ਕਹਿੰਦੇ ਜਿਹੜੀ ਆ ਉਹ ਚੱਲਿਆ ਨਹੀਂ ਅਜੇ ਤੱਕ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਪੱਚੀ ਹਜ਼ਾਰ ਕਰੋੜ ਰੁਪਏ ਦੀ ਤੁਸੀਂ ਬਿਜਲੀ ਖਰੀਦ ਰਹੇ ਜੀ, ਕੱਟ ਜਿਹੜੇ ਲੰਬੇ ਲੰਮੇ ਲੱਗ ਰਹੇ ਆ ਤੇ ਪਾਵਰਕਾਮ ਦੀ ਦਿਨ ਬ ਦਿਨ ਸਥਿਤੀ ਜਿਹੜੀ ਕਮਜ਼ੋਰ ਹੁੰਦੀ ਜਾ ਰਹੀ ਆ, ਤੇ ਇਸ ਦੀ ਜ਼ਿੰਮੇਵਾਰੀ ਸਿੱਧੀ ਤੇ ਸਿੱਧੀ ਸਿੱਧੂ ਸਾਹਿਬ ਮੌਜੂਦਾ ਸਰਕਾਰ ਦੀ ਬਣਦੀ ਹੈ, ਮੁੱਖ ਮੰਤਰੀ ਸਾਹਿਬ ਦੀ ਬਣਦੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਇਹ ਐਲਾਨ ਕੀਤਾ ਸੀ ਕਿ ਬਿਜਲੀ ਦੀ ਆ ਮੁਫਤ ਬਿਜਲੀ ਜਿਹੜੀ ਸਪਲਾਈ ਜਾਰੀ ਰਹੂਗੀ।
ਪਰ ਜੇਕਰ ਅਜਿਹੀ ਸਥਿਤੀ ਹੈ ਕਿ ਜਦੋਂ ਤੁਹਾਡੇ ਕੋਲ ਲੋੜ ਹੀ ਪੂਰੀ ਨਹੀਂ ਹੋ ਰਹੀ, ਜੇਕਰ ਪਾਵਰਕਾਮ ਦਿਨ ਬ ਦਿਨ ਕੰਗਾਲ ਹੁੰਦਾ ਜਾ ਰਿਹਾ, ਤਾਂ ਅਜਿਹੀ ਸਥਿਤੀ ਵਾਸਤੇ ਫਿਰ ਕੁਝ ਨਾ ਕੁਝ ਸੋਚਣਾ ਪਊਗਾ। ਜਿਸ ਤਰੀਕੇ ਨਾਲ ਅਸੀਂ ਅੱਜ ਤੋਂ ਦੋ ਦਿਨ ਪਹਿਲਾਂ ਆਪਣੇ ਪ੍ਰੋਗਰਾਮ 'ਚ ਕੀਤਾ ਕਿ ਪੰਜਾਬ ਵਿੱਤੀ ਐਮਰਜੈਂਸੀ ਵੱਲ ਵੱਧਦਾ ਪਿਆ, ਖਜ਼ਾਨਾ ਜਿਹੜਾ ਦਿਨ ਬ ਦਿਨ ਖਾਲੀ ਹੁੰਦਾ ਜਾ ਰਿਹਾ, ਕਿਤੋਂ ਵੀ ਜਿਹੜੇ ਸੋਰਸਸ ਨੇ ਉਹ ਖਤਮ ਹੁੰਦੇ ਜਾ ਰਹੇ ਆ। ਇਹ ਗੱਲ ਜਿਹੜੀ ਵਿੱਤ ਵਿਭਾਗ ਦੇ ਅਧਿਕਾਰੀਆਂ ਨੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਦੇ ਦੱਸੀ, ਜਿਹਦੇ ਵਿੱਚ ਜਿਸ ਦਾ ਮੂਲ ਕਾਰਨ ਸਿਰਫ ਤੇ ਸਿਰਫ ਇਹ ਸੀ ਕਿ ਜਿਹੜੀਆਂ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਜਾਂ ਮੁਫਤ ਸਹੂਲਤਾਂ ਦਿੱਤੀਆਂ ਜਾ ਰਹੀਆਂ। ਤੇ ਕਹਿੰਦੇ ਉਸ ਮੀਟਿੰਗ ਦੇ ਵਿੱਚ ਜਿਹੜੇ ਅਧਿਕਾਰੀ ਸਨ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਇਹ ਸਲਾਹ ਦਿੱਤੀ ਕਿ ਬਿਜਲੀ ਦਾ ਜਿਹੜੀ ਇੱਕ ਦਿੱਤੀ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਇਹਦੇ ਸੰਬੰਧੀ ਕੋਈ ਫੈਸਲਾ ਲਿਆ ਜਾਣਾ ਚਾਹੀਦਾ। ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਨਹੀਂ, ਇਹਦੇ ਸੰਬੰਧੀ ਆਪਾਂ ਕੋਈ ਫੈਸਲਾ ਨਹੀਂ ਲੈਣਾ, ਬਿਜਲੀ ਦੇ ਰੇਟ ਜਿਹੜੇ ਆ ਤੁਸੀਂ ਜ਼ਰੂਰ ਅਸੀਂ ਵਧਾ ਦਿੱਤੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਪੂਰਨ ਤੌਰ ਤੇ ਤੁਹਾਡੀਆਂ ਇਹਨਾਂ ਨੀਤੀਆਂ ਦੇ ਕਾਰਨ, ਸਿਆਸੀ ਨੀਤੀਆਂ, ਸਿਆਸੀ ਰੋਟੀਆਂ ਨੂੰ ਸੇਕਣ ਦੇ ਕਾਰਨ ਜੇਕਰ ਤੁਸੀਂ ਪੰਜਾਬ ਨੂੰ ਪੂਰਨ ਤੌਰ ਤੇ ਦਾਅ ਤੇ ਉੱਤੇ ਲਾ ਦਿੱਤਾ, ਤਾਂ ਸੁਖਵਿੰਦਰ ਜੀ ਫਿਰ ਇਸ ਦਾ ਅਸਰ ਤਾਂ ਫਿਰ ਤੁਹਾਡੇ ਤੇ ਵੀ ਪੈਣਾ, ਸਰਕਾਰ ਤੇ ਵੀ ਪੈਣਾ ਤੇ ਲੋਕਾਂ ਤੇ ਵੀ ਪੈਣਾ। ਹੁਣ ਵੇਖਦੇ ਹਾਂ ਕਿ ਪਾਵਰਕਾਮ ਦੀ ਇਹ ਜਿਹੜੀ ਸਥਿਤੀ ਦਿਨ ਬ ਦਿਨ ਜਿਹੜੀ ਪਤਲੀ ਹੁੰਦੀ ਜਾ ਰਹੀ ਹੈ, ਇਹ ਕਿੰਨੇ ਕੁ ਦਿਨ ਤੱਕ ਪਾਵਰਕਾਮ ਇਹਦੇ ਉੱਤੇ ਆਕਸੀਜਨ ਲੈ ਲੈ ਕੇ, ਬਾਹਰੋਂ ਆਕਸੀਜਨ ਲੈ ਲੈ ਕੇ ਆਪਣਾ ਕੰਮ ਚਲਾਊਗਾ, ਇਹ ਤਾਂ ਸੁਖਵਿੰਦਰ ਜੀ ਹੁਣ ਵੇਖਣ ਵਾਲੀ ਗੱਲ ਆ। ਪਰ ਪੰਜਾਬ ਸਰਕਾਰ ਦੇ ਦਾਅਵਿਆਂ ਦੀ ਉਹ ਫੂਕ ਜ਼ਰੂਰ ਨਿਕਲ ਗਈ ਆ, ਜਿੱਥੇ ਕਹਿੰਦੇ ਸੀ ਅਸੀਂ ਪਾਵਰਕਾਮ ਆਹ ਪਹਿਲੀ ਸਰਕਾਰ ਆ ਜਿਸ ਨੇ ਆਪਣਾ ਇਹ ਪ੍ਰਾਈਵੇਟ ਜਿਹੜਾ ਥਰਮਲ ਪਲਾਂਟ ਆ ਉਹ ਖਰੀਦ ਲਿਆ। Bhagwant Maan ਹੁਣ ਇਹੋ ਜਿਹੇ ਦਾਅਵੇ ਕਰਦੇ ਸਨ, ਪਰ ਇਹ ਜਿਹੜੇ ਤੱਥ ਸੁਖਵਿੰਦਰ ਜੀ ਸਾਹਮਣੇ ਆਏ ਆ, ਸਰਕਾਰ ਦੇ ਦਾਅਵਿਆਂ ਦੀ ਇਹਨੇ ਪੋਲ ਖੋਲ ਕੇ ਰੱਖ ਦਿੱਤੀ ਆ। ਜ਼ਰੂਰੀ ਆ ਕਿ ਠੀਕ ਆ ਤੁਸੀਂ ਲੋਕਾਂ ਨੂੰ ਸਹੂਲਤਾਂ ਦੇਣੀਆਂ, ਲੋਕਾਂ ਨੂੰ ਸਹੂਲਤਾਂ ਮੁਫਤ ਨਾ ਦਿਓ, ਕੁਝ ਘੱਟ ਰੇਟਾਂ ਤੇ ਦੇ ਦਿਓ, ਤਾਂ ਜੋ ਘੱਟੋ ਘੱਟ ਮਹਿਕਮੇ ਵੀ ਬਚੇ ਰਹਿਣ ਤੇ ਲੋਕ ਵੀ ਸੁਖਵਿੰਦਰ ਜੀ ਬਚੇ ਰਹਿਣ। ਨਹੀਂ ਤਾਂ ਲੋਕਾਂ ਦਾ ਤਾਂ ਕੰਜ਼ੂਮਰ ਨਿਕਲਣਾ ਨਿਕਲਣਾ, ਜਿਸ ਤਰੀਕੇ ਨਾਲ ਹੁਣ ਬਿਜਲੀ ਦੇ ਕੱਟ ਲੰਮੇ ਲੰਮੇ ਲੱਗ ਰਹੇ ਆ, ਤਾਂ ਉਸ ਤੋਂ ਜੇ ਛੇ ਸੌ ਯੂਨਿਟ ਤੋਂ ਵੱਧ ਜਾਂਦੇ ਤਾਂ ਫਿਰ ਵੱਡੇ ਪੈਸੇ ਜਿਹੜੇ ਦੇਣੇ ਪੈਂਦੇ। ਸੋ ਸਰਕਾਰ ਨੂੰ ਚਾਹੀਦਾ ਕਿ ਮੁਫਤ ਬਿਜਲੀ ਦੇਣ ਦੀ ਬਜਾਏ ਉਸ ਤੇ ਘੱਟ ਰੇਟਾਂ ਤੇ ਜਿਹੜੀ ਬਿਜਲੀ ਉਹ ਦੇ ਦਿੱਤੀ ਜਾਵੇ, ਤਾਂ ਜੋ ਮਹਿਕਮਾ ਵੀ ਬਚਿਆ ਰਹੇ, ਲੋਕ ਵੀ ਬਚੇ ਰਹੇ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।